ਹੈਲੋ ਦੋਸਤੋ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ। ਤੇ ਜਿਹੜਾ ਅੱਜ ਵਾਲਾ ਵਲੌਗ ਆ ਤੁਹਾਡੇ ਲਈ ਸਪੈਸ਼ਲ ਆ, ਸਾਰਿਆਂ ਜਰੂਰ ਐਂਡ ਤਾਈਂ ਦੇਖਿਓ। ਇਸ ਸ਼ੋਰੂਮ ਬਾਰੇ ਮੈਂ ਬਹੁਤ ਸੁਣਿਆ ਸੀਗਾ ਤੇ ਕਹਿੰਦੇ ਬਹੁਤ ਪ੍ਰਾਈਸ ਘੱਟ ਆ। ਆਪਾਂ ਆਪਣਾ ਜਿਹੜਾ ਸ਼ੋਰੂਮ ਬਣ ਰਿਹਾ ਤੇ ਉਹਦੇ ਵਾਸਤੇ ਲਾਈਟਾਂ ਲੈਣ ਲੈਣੀਆਂ ਸੀਗੀਆਂ। ਸੋ ਹੋਇਆ ਕਵੇਲਾ ਹੀ ਪਿਆ, ਮਿਸਤਰੀ ਕਹਿੰਦਾ ਮੇਰਾ ਰਾਤ ਨੂੰ ਟਾਈਮ, ਆਪਾਂ ਰਾਤ ਨੂੰ ਚੱਲਾਂਗੇ। ਉਸ ਤੋਂ ਬਾਅਦ ਕੱਲ੍ਹ ਆਪਣਾ ਏਸੀ ਵੀ ਲੱਗਣਾ, ਹੋਰ ਵੀ ਕੰਮ ਕਾਫੀ ਕਰਨੇ ਨੇ, ਉਹ ਆਪਾਂ ਨਾਲ ਕੰਟੀਨਿਊ ਕਰਾਂਗੇ। ਤੇ ਅੱਜ ਆਪਣਾ ਇੱਥੇ ਸ਼ੋਰੂਮ ਦੇ ਵਿੱਚ ਆਏ ਆ ਕਿ ਵਾਕਈ ਰੇਟ ਘੱਟ ਆ ਹਨਾ। ਤਾਂ ਆਪਾਂ ਕਿਸੇ ਨੇ ਆਪਣੇ ਰਿਸ਼ਤੇਦਾਰੀ 'ਚ ਕਿਸੇ ਨੇ ਘਰ ਬਣਾਏ ਹੁੰਦੇ, ਆਪਣਾ ਵੱਡੇ ਵੱਡੇ ਸ਼ੋਰੂਮ ਦੇਖ ਕੇ ਦਿਲ ਡਰ ਜਾਂਦਾ ਯਾਰ ਰੇਟ ਬਹੁਤ ਜ਼ਿਆਦਾ ਹੋਊਗਾ ਹਨਾ। ਸੋ ਉਸੇ ਚੀਜ਼ ਦਾ ਤੁਹਾਡਾ ਆਪਾਂ ਦਿਲ ਦਾ ਵਲਵਲਾ ਹਰੇਕ ਦੇ ਮਨ ਦੇ ਵਿੱਚ ਹੋਊਗਾ, ਉਹਨੂੰ ਆਪਾਂ ਕਲੀਅਰ ਕਰਨ ਦੇ ਲਈ ਆਪਾਂ ਇੱਕ ਤਾਂ ਲਾਈਟਾਂ ਲੈਣੀਆਂ ਨੇ, ਇੱਕ ਆਪਾਂ ਰਿਵਿਊ ਚੈੱਕ ਕਰਾਂਗੇ, ਹਰੇਕ ਚੀਜ਼ ਦਾ ਪ੍ਰਾਈਸ ਪਤਾ ਕਰਾਂਗੇ ਵਾਕਈ ਫਰਕ ਆ ਜਾਂ ਬ੍ਰਾਂਡਡ ਆ ਜਾਂ ਦੇਸੀ ਚੀਜ਼ਾਂ ਨੇ। ਕਹਿੰਦੇ ਆ ਕਿ ਲੁਧਿਆਣੇ ਨਾਲੋਂ ਵੀ ਸਸਤਾ ਮਾਲ ਮਿਲਦਾ ਇੱਥੇ ਮੋਗੇ ਦੇ ਵਿੱਚ, ਜਿਹੜੇ ਸਾਨੂੰ ਲੋਕਲ ਫੋਲੋ ਕਰਦੇ ਨੇ। ਤੇ ਤੁਸੀਂ ਕਹਿੰਦੇ ਆ ਵੀ ਪਹਿਲਾਂ ਪ੍ਰਾਈਸ ਪਤਾ ਕਰਕੇ ਆਇਓ ਲੁਧਿਆਣੇ, ਫਿਰ ਸਾਡੇ ਕੋਲੇ ਆਇਓ। ਬਾਈ ਹੁਣਾਂ ਦਾ ਇਹ ਕਹਿਣਾ, ਜੇ ਤੁਹਾਨੂੰ ਨਾ ਫਰਕ ਲੱਗਾ ਤੁਸੀਂ ਆਪਣੇ ਆਪ ਦੱਸੋਗੇ, ਠੀਕ ਆ। ਸੋ ਕਰਦੇ ਆ ਕੰਟੀਨਿਊ, ਸਾਰੀਆਂ ਵਲੌਗ ਕੰਟੀਨਿਊ ਕਰਿਓ ਤੇ ਇੱਕ ਇੱਕ ਚੀਜ਼ ਤੁਹਾਨੂੰ ਦਿਖਾਉਣੇ ਆ। ਸਿਰੇ ਤੋਂ ਸਿਰਾ ਹੋਇਆ ਪਿਆ ਬਈ ਗੱਲ। ਅਸੀਂ ਮੋਗੇ ਏਰੀਏ 'ਚ ਰਹਿੰਦੇ ਪਰ ਸਾਨੂੰ ਨਹੀਂ ਪਤਾ ਸੀਗਾ ਕਿਉਂਕਿ ਆਪਾਂ ਇਸ ਪਾਸੇ ਨੂੰ ਆਏ ਨਹੀਂ ਨਾ। ਸੋ ਮਿਸਤਰੀ ਨੇ ਦੱਸਿਆ ਸੀ ਮਾੜਾ ਜਿਹਾ ਇਹ ਸ਼ੋਰੂਮ ਬਾਰੇ, ਕਹਿੰਦੇ ਬਹੁਤ ਸਸਤਾ ਪੈਂਦਾ ਤੇ ਆਪਾਂ ਹੁਣ ਪਹੁੰਚ ਗਏ ਆ। ਤੇ ਆਓ ਫਿਰ ਤੁਹਾਨੂੰ ਦਿਖਾਉਣੇ ਆ। ਓਕੇ, ਆਓ ਕਰਦੇ ਆ ਕੰਟੀਨਿਊ ਵਲੌਗ, ਜੁੜੇ ਰਹੋ ਸਾਰੇ ਜਣੇ। ਚਲੋ ਆਪਾਂ ਤੁਹਾਨੂੰ ਸਟਾਰਟਿੰਗ 'ਚ ਦਿਖਾਉਣੇ ਆ ਕਿ ਲਾਈਟਿੰਗ ਜ਼ੋਨ। ਆਪਾਂ ਮੋਗੇ ਆ, ਇੱਥੇ ਕੋਟਕਪੂਰਾ ਬਾਈਪਾਸ ਦੇ ਬਿਲਕੁਲ ਕੋਲੇ ਆ ਜਾਂਦਾ, ਰੋਡ ਦੇ ਉੱਤੇ ਹੀ ਆ ਬਾਈ ਹੁਣਾਂ ਦਾ, ਠੀਕ ਆ। ਰੈੱਡ ਟੇਪ ਦਾ ਨਾਲ ਹੀ ਇੱਥੇ ਬ੍ਰਾਂਡ ਆ, ਰੈੱਡ ਟੇਪ ਵਾਲਿਆਂ ਦੇ ਨਾਲ ਹੀ ਇਹਨਾਂ ਦਾ ਸ਼ੋਰੂਮ ਆ। ਤੇ ਦੇਖੋ ਕਿੰਨੀਆਂ ਘੈਂਟ ਲਾਈਟਾਂ ਲੱਗਦੀਆਂ ਨੇ। ਆਓ ਤੁਹਾਨੂੰ ਦਿਖਾਉਣੇ ਆ ਤੇ ਪ੍ਰਾਈਸ ਵੀ ਥੋੜੀਆਂ ਲਾਈਟਾਂ ਤੁਹਾਨੂੰ ਦੱਸਦੇ ਆ ਕਿ ਕਿਵੇਂ ਪੈਂਦੇ ਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿਤੇ ਵੀ ਆਪਾਂ ਲਾਈਟਾਂ ਵਾਲੇ ਸ਼ੋਰੂਮ 'ਚ ਜਾਂਦੇ ਆ ਨਾ ਤਾਂ ਕਿਤੇ ਨਾ ਕਿਤੇ ਆਪਣੇ ਮਨ 'ਚ ਕਨਫਿਊਜ਼ ਹੁੰਦੀ ਆ ਕਿ ਕਿਹੜੀ ਲਈਏ, ਕਿਉਂਕਿ ਇੱਥੇ ਆਪਾਂ ਨੂੰ ਆ ਕੇ ਆਪਾਂ ਨੂੰ ਹਰੇਕ ਚੀਜ਼ ਹੀ ਸੋਹਣੀ ਲੱਗਦੀ ਆ ਤੇ ਉਦੋਂ ਆਪਾਂ ਕਨਫਿਊਜ਼ ਹੋ ਜਾਂਦੇ ਆ। ਚੀਜ਼ਾਂ ਹੁਣ ਸਾਰੀਆਂ ਸੋਹਣੀਆਂ ਲੱਗਦੀਆਂ ਤਾਂ ਲੈਣੀ ਤਾਂ ਆਪਾਂ, ਜੇ ਆਪਾਂ Jhoomer ਦੀ ਗੱਲ ਕਰੀਏ, Jhoomer ਦਾ ਆਪਾਂ ਇੱਕ ਲੈਣਾ ਹੁੰਦਾ, ਹੁਣ ਦਿਲ ਕਰਦਾ ਆਹ ਵੀ ਲੈ ਲਈਏ, ਉਹ ਵੀ ਲੈ ਲਈਏ, ਸਾਰੇ ਸੋਹਣੇ ਲੱਗਦੇ ਨੇ, ਠੀਕ ਆ। ਸੋ ਆਓ ਤੁਹਾਨੂੰ ਬਾਈ ਹੁਣਾਂ ਨੇ ਮਿਲਾਉਣੇ ਆ।
ਉਹਦੀ ਲਾਈਟ ਘੱਟ ਸੀ, ਲਾਈਟ ਉਦੋਂ ਜ਼ਿਆਦਾ।
ਮਿਸਤਰੀ ਸਾਹਿਬ ਵੀ ਆ ਸਾਡੇ ਆਏ ਹੋਏ ਮਗਾਰ ਦੇ ਨਾਲ। ਸੋ ਅਸੀਂ ਅੱਜ ਸਮਾਨ ਲੈਣਾ ਸੀ, ਸੋਚਿਆ ਨਹੀਂ ਲੈਣ ਕੀ ਆਏ ਆ, ਤੇ ਬਾਈ ਹੁਣਾਂ ਨੇ ਪੁੱਛਿਆ ਕੀ ਲੈਣਾ ਤੇ ਅਸੀਂ ਕਿਹਾ ਸਾਨੂੰ ਪਤਾ ਹੀ ਨਹੀਂ ਕੀ ਲੈਣਾ ਸੀ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸੋ ਬਾਈ ਜੀ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ, ਠੀਕ ਆ।
ਜੀ ਆਇਆਂ ਨੂੰ ਸਰ, ਜੀ ਆਇਆਂ ਨੂੰ, ਧੰਨਵਾਦ।
ਬਾਈ ਹੁਣਾਂ ਨੇ ਸਾਨੂੰ ਆਉਣ ਸਾਰ ਨਾਲ ਲਾਈਟਾਂ ਦਿਖਾਈਆਂ ਸੀਗੀਆਂ ਕਿ ਇਹਦੇ ਨਾਲ ਕੋਈ ਆਪਾਂ ਨੂੰ ਕੋਈ ਬਿਜਲੀ ਦੀ ਦੇਣ ਦੀ ਲੋੜ ਨਹੀਂ ਹੈਗੀ ਕਿ ਸੋਲਰ ਸਿਸਟਮ ਆ। ਤੇ ਰੇਟ ਤੁਹਾਨੂੰ ਬਾਅਦ 'ਚ ਦੱਸਦਾ, ਬਿਲਕੁਲ ਘੱਟ ਪ੍ਰਾਈਸ ਆ
ਇਹਨੂੰ ਸਰ ਕੋਈ ਪਾਵਰ ਦੀ ਲੋੜ ਨਹੀਂ ਹੈਗੀ, ਕੋਈ ਕੁਛ ਨਹੀਂ ਹੈ।
ਜੀ।
ਇਹਦੇ 'ਚ ਤਿੰਨ ਮੋਡ ਹੈ।
ਜੀ।
ਸੈਂਸਰ ਮੋਡ ਵੀ ਹੈਗਾ, ਜਦੋਂ ਬੰਦਾ ਆਪਣੇ ਆਊਗਾ ਤੇ ਇਹਨੇ ਆਟੋਮੈਟਿਕ ਜਗ ਪੈਣਾ। ਨਾਈਟ ਹੋ ਗਈ, ਨਾਈਟ ਦੇ ਵਿੱਚ ਇਹਨੇ ਆਪਣੇ ਆਪ ਸੋਲਰ ਦੇਖੋ ਹਨੇਰਾ ਕਰਤਾ ਇਹਨੇ ਲਾਈਟ ਲਾਈਟ ਦੇਖੋ ਇਹਦੀ।
ਜੀ।
ਰੇਟ ਵੀ ਤੁਹਾਨੂੰ ਦੱਸਾਂ ਲਈ ਵੀ ਇਹੋ ਜਿਹਾ ਕੋਈ ਜਿਹੜਾ ਪੂਰੇ ਇੰਡੀਆ ਦੇ ਵਿੱਚ ਨਹੀਂ ਦੇ ਸਕਦਾ।
ਹਾਂਜੀ, ਦੇਖੋ ਜੀ, ਹਨਾ,
ਸਿਰਫ ਦੋ ਸੌ ਰੁਪਏ ਦੀ ਲਾਈਟ ਹੈ ਜੀ। ਲਾਈਟ ਦੇਖੋ ਇਹਦੀ, ਲਾਈਟ ਇੰਨੀ ਜ਼ਬਰਦਸਤ ਹੈ।
ਆਪਾਂ ਅਕਸਰ ਹੀ ਡਰ ਜਾਂਦੇ ਜਦੋਂ ਵੱਡੇ ਸ਼ੋਰੂਮਾਂ ਜਾਂ ਆਪਣੇ ਵੱਡੇ ਸ਼ੋਰੂਮਾਂ ਦੇ ਵਿੱਚ ਪ੍ਰਾਈਸ ਕਿਤੇ ਨਾ ਕਿਤੇ ਜ਼ਿਆਦਾ ਹੋਊਗਾ, ਪਰ ਇਦਾਂ ਨਹੀਂ ਹੁੰਦਾ, ਸਾਰੇ ਸ਼ੋਰੂਮ ਇੱਕੋ ਜਿਹੇ ਨਹੀਂ ਹੁੰਦੇਗੇ। ਤੇ ਆਹ ਲਾਈਟ ਤੁਸੀਂ ਦੇਖ ਸਕਦੇ ਹੋ, ਦੇਖੋ ਦੇਖੋ ਵੀ ਦੋ ਸੌ ਰੁਪਏ ਦੇ ਵਿੱਚ ਦੇਖੋ ਕਿੰਨਾ ਆ, ਵੇਖੋ ਪੂਰੇ ਇਦਾਂ ਨਹੀਂ ਹੈਗੀ, ਪੂਰੀ ਸਟਰੋਂਗ ਹੈ ਇਹਦੀ ਬਾਡੀ। ਤੇ ਲਾਈਟ ਦਾ ਤੁਸੀਂ ਬਲਬ ਦੇਖ ਸਕਦੇ ਹੋ ਤੇ ਤਿੰਨ ਮੋਡ ਨੇ ਇਹਦੇ 'ਚ। ਦੇਖੋ ਜਦੋਂ ਵੀ ਮਤਲਬ ਦਿਨੇ ਨੇ ਆਪਣੇ ਆਪ ਚਾਰਜ ਹੋਈ ਜਾਣਾ। ਚਲੋ ਵੀ ਤੁਹਾਡੇ ਘਰ 'ਚ ਵੀ ਜਗ੍ਹਾ ਹੁੰਦੀ ਜਿੱਥੇ ਆਪਾਂ ਅਕਸਰ ਹੀ ਰਾਤ ਨੂੰ ਬੈਠਣਾ ਹੁੰਦਾ, ਉੱਥੇ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ, ਤੇ ਉੱਥੇ ਆਪਾਂ ਇਹ ਚੀਜ਼ ਨੂੰ ਆਪਾਂ ਲਗਾ ਸਕਦੇ ਹਾਂ, ਹਨਾ। ਇਹਦੇ ਇਹਨੇ ਦਿਨੇ ਆਪਣੇ ਆਪ ਹੀ ਚਾਰਜ ਹੋ ਜਾਣਾ ਤੇ ਜਦੋਂ ਰਾਤ ਹੋ ਗਈ ਤਾਂ ਆਪਣੇ ਆਪ ਚੱਲ ਪੈਣਾ। ਸੋ ਇਹ ਨਹੀਂ ਜ਼ਰੂਰੀ ਨਹੀਂ ਇਹ ਗੱਲ ਹੈਗੀ ਆਪਾਂ ਇਹਨੂੰ ਚਲਾਉਣਾ ਹੀ ਹੈ। ਇਹਦੇ 'ਚ ਇੱਕ ਫੰਕਸ਼ਨ ਹੋਰ ਜ਼ਿਆਦਾ ਆ ਕਿ ਇਹਦੇ ਸੈਂਸਰ ਆ, ਜਦੋਂ ਇਹਦੇ ਮੂਹਰ ਦੀ ਲੰਘੂਗਾ ਉਦੋਂ ਵੀ ਚੱਲ ਪੈਂਦੀ ਆ ਇਹ। ਜੇ ਤੁਸੀਂ ਔਨ ਰੱਖਣਾ ਚਾਹੁੰਦੇ ਔਨ ਔਨ ਵੀ ਰਹਿੰਦੀ ਆ ਇਹ। ਸੋ ਅਸੀਂ ਲੈਣ ਆਏ ਹੋਏ ਸੀ ਇੱਥੇ ਲੜੀਆਂ ਜਿਹੜੀਆਂ ਆਪਾਂ ਲੱਗਣੀਆਂ ਆਪਣੀਆਂ ਤੇ ਲਾਈਟਾਂ ਸੀਗੀਆਂ।
ਇੱਕ ਤੁਹਾਨੂੰ ਹੋਰ ਆਈਟਮ ਦਿਖਾਉਣਾ ਸਰ, ਸਾਡੇ ਕੋਲੇ ਹੈਵਲ ਕੰਪਨੀ ਦੀ ਨਵੀਂ ਆਈਟਮ ਆਈ ਹੈ।
ਜੀ।
ਹੁਣ ਤੁਸੀਂ ਆਮ ਲੈਣ ਜਾਂਦੇ ਤੁਹਾਨੂੰ ਵਾਈਟ ਲਾਈਟ ਮਿਲੂਗੀ। ਇਹਨੂੰ ਸੁੱਚ ਔਨ ਵਾਈਟ ਜਗਣਾ, ਇੱਕ ਸੁੱਚ ਤੇ ਤੁਸੀਂ ਦੋ ਸੌ ਲਾਈਟ ਲਾ ਲਓ, ਦੋ ਸੌ ਦੀ ਦੋ ਸੌ ਇੱਕੋ ਰੰਗ ਚੱਲੂਗਾ।
ਜੀ।
ਸੁੱਚ ਬੰਦ ਕਰਕੇ ਔਨ ਕਰੋ, ਥ੍ਰੀ ਕੇ ਕਲਰ ਆ ਗਿਆ। ਸੁੱਚ ਬੰਦ ਕਰਕੇ ਦੁਬਾਰਾ ਔਨ ਕਰੋ, ਫੋਰ ਕੇ ਕਲਰ ਆ ਗਿਆ।
ਜੀ। ਜੀ।
ਫਿਰ ਬੰਦ ਕਰਕੇ ਔਨ ਕਰੋ, ਸਿਕਸ ਕੇ ਕਲਰ। ਇੱਕ ਲਾਈਟ ਦੇ ਵਿੱਚ ਤਿੰਨ ਕਲਰ। ਰੇਟ ਵੀ ਤੁਹਾਨੂੰ ਇਹੋ ਜਿਹਾ ਦੱਸੂਗਾ ਕਿ ਕਿਤੇ ਵੀ ਨਹੀਂ ਮਿਲੂਗਾ। ਹੈਵਲ ਕੰਪਨੀ ਦਾ ਬ੍ਰਾਂਡ ਹੈ, ਚਾਰ ਸੌ ਰੁਪਏ ਦੀ ਹੈ, ਦੋ ਸਾਲ ਦੀ ਗਾਰੰਟੀ ਦੇ ਵਿੱਚ।
ਜੀ। ਸੋ ਆਪਾਂ ਇਹੀ ਲਾਈਟਾਂ ਵੇਖਣ ਆਏ ਸੀਗੇ, ਪਰ ਅਸੀਂ ਸਕੇਅਰ ਦੇ ਵਿੱਚ ਲੈਣੀ ਹੈ, ਗੋਲ ਦੇ ਵਿੱਚ। ਸੋ ਇਹੀ ਚੀਜ਼ ਮੈਨੂੰ ਲੱਗਦੀ ਸੀ ਕਿਤੇ, ਜਿੱਦਾਂ ਹੁਣ ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ, ਇੰਨਾ ਪਿਆਰ ਦਿੰਦੇ ਹੋ, ਤੇ ਅਕਸਰ ਜਦੋਂ ਜ਼ਿਆਦਾ ਲਾਈਟ ਕਿਤੇ ਪੈਂਦੀ ਹੈ ਨਾ, ਘੋੜੇ ਜਿਹੇ ਭੱਜਣ ਲੱਗ ਜਾਂਦੇ, ਜਦੋਂ ਹੁਣ ਕਿਤੇ ਕਿਤੇ ਆ ਵੀਡੀਓ ਦੇ ਵਿੱਚ ਤੁਹਾਨੂੰ ਦਿਸਦਾ ਵੀ ਹੋਊਗਾ ਕਦੇ ਕਦੇ, ਹਨਾ। ਸੋ ਇਹਦੇ ਵਿੱਚ ਜਿਹੜੇ ਮੋਡ ਆ ਨਾ, ਉਹ ਚੇਂਜ ਕਰਕੇ ਆਪਾਂ ਇਹ ਚੀਜ਼ ਨੂੰ ਰੋਕ ਸਕਦੇ ਹਾਂ, ਕੰਟਰੋਲ ਕਰ ਸਕਦੇ ਹਾਂ, ਹਨਾ। ਤੇ ਕਈ ਵਾਰੀ ਹੁੰਦਾ ਕਿ ਮਾਹੌਲ ਹੀ ਚੇਂਜ ਹੋ ਜਾਂਦਾ ਜਦੋਂ ਆਪਣੇ ਲਾਈਟ ਜਦੋਂ ਕਲਰ ਚੇਂਜ ਕਰ ਜਾਂਦੀ ਹੈ ਤਾਂ ਸਾਰਾ ਆਪਣਾ ਦ੍ਰਿਸ਼ ਹੀ ਸਾਰਾ ਚੇਂਜ ਹੋ ਜਾਂਦਾ, ਹਨਾ। ਸੋ ਆਪਾਂ ਲੈਣ ਆਏ ਹੋਏ ਸੀ ਇੱਥੇ ਜਿਹੜੀਆਂ ਲੱਗਣੀਆਂ ਲੜੀਆਂ ਵਿੱਚ, ਤੇ ਇੱਕ ਆਪਾਂ ਲੂਫਰ ਲਾਉਣੇ ਨੇ, ਲੂਫਰਾਂ ਦੇ ਵਿੱਚ ਨਾ ਲੜੀਆਂ ਲੱਗਦੀਆਂ ਨੇ, ਤੇ ਉਹ ਇੱਕ ਸਪੈਸ਼ਲ ਲੜੀ ਦਿੱਤੀ ਹੈ ਬਾਈ ਨੇ। ਉਹਦੇ ਵਿੱਚ ਜਿੱਦਾਂ ਹੁਣ ਆਹ ਲੜੀ ਹੈਗੀ, ਇਹਦੇ ਵਿੱਚ ਇੱਕ ਸੌ ਵੀਹ ਬਲਬ ਨੇ, ਉਹਦੇ ਵਿੱਚ ਡਬਲ ਬਲਬ ਹੋਣਗੇ ਦੋ ਸੌ ਚਾਲੀ ਬਲਬ, ਠੀਕ ਆ।
ਦੋ ਸੌ ਚਾਲੀ ਦਿਖਾ
ਇਹ ਬਾਈ ਵਧੀਆ ਕੰਪ ਮਤਲਬ ਖਰਾਬ ਤਾਂ ਨਹੀਂ ਚੜਦੀ ਤਾਂ ਨਹੀਂ?
ਕੰਪਨੀ ਦੇ ਸਰ? ਨਾ ਨਾ, ਬਿਲਕੁਲ ਨਹੀਂ ਸਰ, ਕੰਪਨੀ ਦੀ ਹੈ।
ਓਕੇ, ਕਿਉਂਕਿ ਇਹ ਕੋਈ ਵੀ ਚੀਜ਼ ਹੁੰਦੀ ਕਿ ਹੁਣ ਤਾਂ ਫਰਕ ਕੁਛ ਹੀ ਕੁਛ ਨਹੀਂ ਪੈਣਾ।
ਆਹ ਦੇਖੋ ਸਰ, ਇਹ ਦੋ ਸੌ ਚਾਲੀ, ਇੱਕ ਮੀਟਰ ਦੇ ਵਿੱਚ ਦੋ ਸੌ ਚਾਲੀ ਐਲ ਈ ਡੀ ਲੱਗੀਆਂ ਸਰ।
ਜੀ।
ਇਹਦੇ 'ਚ ਦੁਕਾਨਦਾਰ ਧੋਖਾ ਕਰਦੇ, ਕਿਸੇ 'ਚ ਬਹੱਤਰ ਐਲ ਈ ਡੀ ਆਉਂਦੀਆਂ, ਕਿਸੇ 'ਚ ਛਿਆਨਵੇਂ ਆਉਂਦੀਆਂ।
ਓਕੇ।
ਸਾਡੇ ਕੋਲ ਇੱਕ ਸੌ ਵੀਹ ਜਾਂ ਦੋ ਸੌ ਚਾਲੀ ਦੋ ਹੀ ਹੈ।
ਸੋ ਕਹਿਣ ਦਾ ਮਤਲਬ ਕਿ ਬਲਬ ਘੱਟ ਹੁੰਦੇ ਨੇ, ਰੇਟ ਇੰਨੇ ਇੰਨੇ ਬਲਬਾਂ ਦੇ ਹੀ ਲੈ ਲੈਂਦੇ ਨੇ ਉਹ।
ਹਾਂ, ਇਹ ਦੋ ਸੌ ਚਾਲੀ ਇੱਕ ਮੀਟਰ 'ਚ ਦੋ ਸੌ, ਪੂਰਾ ਪੰਜ ਮੀਟਰ ਦੀ ਲੈਂਥ ਹੈ।
ਸੀ ਇੱਕ ਮੀਟਰ ਦੇ ਵਿੱਚ ਦੋ ਸੌ ਚਾਲੀ ਬਲਬ ਹੋਣਗੇ।
ਇੱਕ ਮੀਟਰ 'ਚ ਦੋ ਸੌ ਚਾਲੀ।
ਜੀ ਜੀ ਜੀ। ਇਹਦੇ ਨਾਲ ਇਹ ਹੁੰਦਾ ਕਿ ਬਲਬ ਨੇੜੇ ਨੇੜੇ ਹੁੰਦੇ ਨੇ, ਜਦੋਂ ਆਪਾਂ ਚੀਜ਼ ਲਾ ਦਿੰਦੇ ਉਹ ਆਪਾਂ ਨੂੰ ਵਿੱਥਾਂ ਦੀਂਦੀਆਂ, ਉਹ ਦੀਂਦੀਆਂ ਨਹੀਂ ਇਹਦੇ ਨਾਲ, ਡਾਟਸ ਨਹੀਂ ਦਿਸਦੀ।
ਹਾਂ, ਡਾਟ ਡਾਟਸ ਨਹੀਂ ਦਿੰਦੇ।
ਠੀਕ ਆ।
ਸੋ ਆਪਾਂ ਸ਼ੋਰੂਮ ਦੇ ਵਿੱਚ ਵੜਨ ਸਾਰ ਇੱਕ ਚੀਜ਼ ਆਪਾਂ ਨੂੰ ਜਿਹੜੀ ਸਭ ਤੋਂ ਜ਼ਿਆਦਾ ਜਿਹਨੇ ਖਿੱਚਿਆ ਸੀਗਾ, ਉਹ ਸੀਗੇ ਝੂਮਰ, ਠੀਕ ਹੈ, ਜਿਹੜੇ ਝੂਮਰ ਲੱਗੇ ਹੋਏ ਸੀਗੇ। ਸੋ ਆਪਾਂ ਇਹਨਾਂ ਦਾ ਪ੍ਰਾਈਸ ਵੀ ਪਤਾ ਕਰਦੇ ਹਾਂ ਨਾ ਵੀ ਕਿੱਥੋਂ ਕੁ ਤੱਕ ਜਾਂਦੇ, ਕਿੱਥੋਂ ਸ਼ੁਰੂ ਹੁੰਦੇ ਆ। ਸਟਾਰਟਿੰਗ ਕਰਦੇ ਤਾਂ ਤਾਂ ਜਿੱਥੋਂ ਤੱਕ ਮਰਜ਼ੀ ਚੱਲ ਜੀਏ। ਸੋ ਬਾਈ ਹੁਣ ਨੂੰ ਪੁੱਛਦੇ ਆ ਕਿ ਝੂਮਰਾਂ ਦਾ ਕੀ ਪ੍ਰਾਈਸ ਹੈ ਇੱਥੇ, ਹਨਾ। ਜਿਹੜੇ ਸਾਨੂੰ ਤੁਸੀਂ ਫੋਲੋ ਕਰਦੇ ਹੋ, ਜੇ ਤੁਸੀਂ ਪਹੁੰਚ ਕਰਨੀ ਹੋਈ ਤਾਂ ਠੀਕ ਆ, ਰੋਡ ਦੇ ਉੱਤੇ ਹੀ ਹੈ, ਜਿੱਦਾਂ ਮੈਂ ਤੁਹਾਨੂੰ ਸਾਰਾ ਐਡਰੈਸ ਦਾ ਦੱਸ ਚੁੱਕਿਆ ਇਹਨਾਂ ਸਟਾਰਟਿੰਗ ਵਿੱਚ, ਠੀਕ ਹੈ। ਬਾਈ ਹੁਣਾਂ ਤੋਂ ਆਪਾਂ ਪੁੱਛਦੇ ਹਾਂ ਝੂਮਰਾਂ ਦਾ ਪ੍ਰਾਈਸ ਵੀ ਕਿੱਥੋਂ ਸ਼ੁਰੂ ਹੋ ਜਾਂਦੇ ਆ, ਝੂਮਰ ਕਿੱਥੋਂ ਤੱਕ ਸਟਾਰਟ ਹੋ ਜਾਂਦੇ ਆ ਆਪਣੇ?
ਝੂਮਰ ਦੀ ਸਟਾਰਟਿੰਗ ਸਾਡੇ ਕੋਲ ਦੋ ਹਜ਼ਾਰ ਰੁਪਏ ਤੋਂ ਹੈ ਜੀ। ਆਹ ਦੇਖੋ, ਹਾਂਜੀ, ਆਹ ਦੇਖੋ,
ਅੱਛਾ, ਦੋ ਹਜ਼ਾਰ ਤੋਂ। ਓਕੇ, ਆ ਦੋ ਹਜ਼ਾਰ ਦਾ ਸਿਰਫ ਹੈ ਜੀ।
ਸਿਰਫ ਦੋ ਹਜ਼ਾਰ ਰੁਪਏ ਦਾ ਜੀ। ਇਹਦੇ ਨਾਲ ਦਾ ਇੱਕ ਮਾਡਲ ਆ ਪਿਆ ਸਰ, ਇਹ ਵੀ ਦੋ ਹਜ਼ਾਰ ਰੁਪਏ ਦਾ।
ਓ ਠੀਕ ਆ,
ਇਹਦੇ 'ਚ ਬਲਬਾਂ ਦੇ ਪੈਸੇ ਵੱਖਰੇ ਆ ਸਰ। ਬਲਬ ਤੁਸੀਂ ਵੀਹ ਰੁਪਏ ਵਾਲਾ ਲਾਉਣਾ, ਸੌ ਰੁਪਏ ਵਾਲਾ ਲਾਉਣਾ, ਤੁਹਾਡੀ ਆਪਸ਼ਨ ਹੈ।
ਓਕੇ ਜੀ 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 ਜੀ। ਇਹ ਤਾਂ ਮੈਨੂੰ ਵੀ ਬਹੁਤ ਸੋਹਣਾ ਲੱਗਿਆ ਜੀ।
ਦੋ ਹਜ਼ਾਰ ਰੁਪਏ ਦਾ ਸਟਾਰਟਿੰਗ ਸਟਾਰਟਿੰਗ
ਹੁਣ ਇੱਕ ਚੀਜ਼ ਹੈ ਜੀ, ਹੋ ਐਂ ਗਿਆ ਕਿ ਤੁਸੀਂ ਪ੍ਰਾਈਸ ਦੱਸਤਾ, ਮੈਨੂੰ ਬਹੁਤ ਸੋਹਣਾ ਲੱਗਿਆ, ਮੈਂ ਲੈਣਾ ਇਹ ਸੀ। ਹੁਣ ਸਾਰਿਆਂ ਨੇ ਕਹਿਣਾ ਬਾਈ ਇੰਨੇ ਸਸਤੇ ਜਿਹੇ ਲਿਆ ਕੇ ਲਾ ਦੇ ਤੁਸੀਂ, ਹੈਨਾ। ਸੋ ਬਹੁਤ ਸੋਹਣੇ ਲੱਗਦੇ। ਦੇਖੋ ਜੀ ਝੂਮਰ ਸਿਰਫ ਦੋ ਹਜ਼ਾਰ ਰੁਪਏ ਦਾ ਹੈ। ਆ ਵੀ ਦੋ ਹਜ਼ਾਰ, ਦੋ ਕਲਰ ਇਹ ਚ ਆਉਂਦੇ ਹਨ ਜੀ।
ਸਾਡੇ ਕੋਲ ਬਲੂਟੁੱਥ ਵਾਲੇ ਵੀ ਝੂਮਰ ਹੈ ਸਰ, ਆਹ ਦੇਖੋ,
ਓਕੇ, ਬਲੂਟੁੱਥ ਵਾਲੇ, ਠੀਕ ਆ
ਬਲੂਟੁੱਥ ਹੈ, ਮੋਬਾਈਲ ਨਾਲ ਗਾਣੇ, ਸ਼ਬਦ, ਕੀਰਤਨ ਤੁਸੀਂ ਕੁਛ ਲਾ ਸਕਦੇ, ਫੋਨ ਨਾਲ ਅਟੈਚ ਹੁੰਦੇ।
ਜੀ ਜੀ। ਓਕੇ ਓਕੇ, ਫੋਨ ਨਾਲ ਅਟੈਚ ਹੁੰਦੇ ਹੋਣਗੇ ਸਾਰੇ, ਠੀਕ ਹੈ ਜੀ।
ਗੁਰਦੁਆਰਾ ਸਾਹਿਬ ਵਾਸਤੇ ਸਾਡੇ ਕੋਲ ਬਹੁਤ ਵੱਡੇ ਵੱਡੇ ਝੂਮਰ ਪਏ ਆ ਜੀ।
ਜੀ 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 ਜੀ
ਗੁਰਦੁਆਰਾ ਸਾਹਿਬ 'ਚ ਜਿਵੇਂ ਕਿਸੇ ਨੇ ਲਾਉਣਾ ਹੋਵੇ, ਸੇਵਾ ਕਰਨੀ ਹੋਵੇ, ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਰੇਂਜ ਵਾਲੇ ਪਏ।
ਜੀ।
ਆਹ ਦੇਖੋ, ਆਹ ਸਾਰੇ ਗੁਰਦੁਆਰਾ ਸਾਹਿਬ 'ਚ ਕੋਠੀਆਂ ਵੱਡੀਆਂ 'ਚ ਲੱਗਣ ਵਾਸਤੇ।
ਵੱਡੀਆਂ, ਹਾਂ, ਇਹ ਜਿਵੇਂ ਆਪਾਂ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਰੇ ਤਰ੍ਹਾਂ ਦੀ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਆ ਸਰ।
ਜੀ ਜੀ ਜੀ।
ਸਾਨੂੰ ਤਾਂ ਇਹ ਸਰ ਕਸਟਮਰ ਇੱਕ ਵਾਰੀ।
ਫਿਰ ਆਪਾਂ ਇੱਕ ਦਾ ਪ੍ਰਾਈਸ ਪੁੱਛ ਹੀ ਲੈਂਦੇ ਹਾਂ ਜੀ, ਸਭ ਤੋਂ ਵੱਡਾ ਜਿਹੜਾ ਹੋਇਆ ਕਿ ਆਹ ਸਭ ਤੋਂ ਆਪਣੇ ਤੋਂ ਵੱਡਾ ਸਭ ਤੋਂ ਇਹ ਹੈ ਜੀ, ਆਹ ਵਾਲੇ।
ਸਭ ਤੋਂ ਵੱਡਾ ਆਹ ਦੇਖੋ,
ਅੱਛਾ, ਠੀਕ ਹੈ ਜੀ।
ਆਹ ਦੇਖੋ, ਲਗਜ਼ਰੀ ਬਹੁਤ ਜ਼ਬਰਦਸਤ ਝੂਮਰ ਹੈ ਜੀ,
ਜੀ, ਸਾਰਾ ਹੀ ਕੱਚ ਲੱਗਾ ਹੋਇਆ ਜੀ ਹੈ ਨਾ ਇਹਨੂੰ।
ਸਾਰਾ ਇਟਾਲੀਅਨ ਦਾ ਸਰ, ਛਿਆਨਵੇਂ ਹਜ਼ਾਰ ਰੁਪਏ ਦਾ ਸਰ।
ਸੋ ਆਹ ਸਾਰਾ ਕੱਚ ਲੱਗਾ ਜੀ ਜੀ। ਇਹ ਛਿਆਨਵੇਂ ਹਜ਼ਾਰ ਦਾ, ਠੀਕ ਹੈ ਜੀ।
ਬਹੁਤ ਹਾਈਟ ਇਹਦੀ। ਬਾਕੀ ਹਰ ਇੱਕ ਤਰ੍ਹਾਂ ਦੋ ਹਜ਼ਾਰ ਤੋਂ ਲੈ ਕੇ ਡੇਢ ਲੱਖ ਤੱਕ।
ਜੀ ਜੀ ਜੀ। ਸੋ ਇੱਕ ਚੀਜ਼ ਆਪਾਂ ਸਟਾਰਟਿੰਗ ਆ, ਜਿੱਦਾਂ ਤੁਸੀਂ ਆਪਣੇ ਬੁਟੀਕ ਦੀਆਂ ਵੀਡੀਓ ਦੇਖਦੇ ਹੋ, ਸੋ ਸੂਟ ਥੱਲੋਂ ਸ਼ੁਰੂ ਹੋ ਜਾਂਦੇ ਤੇ ਐਂਡ ਦਾ ਕਿਤੇ ਹੈ ਹੀ ਨਹੀਂ ਕਿਸੇ ਚੀਜ਼ ਦਾ, ਹਨਾ। ਸੋ ਸਟਾਰਟਿੰਗ ਸੀਗੀ, ਤੁਸੀਂ ਜਿੰਨੀ ਮਰਜ਼ੀ ਰੇਂਜ ਤੁਸੀਂ ਲੈ ਸਕਦੇ ਹੋ। ਆਹ ਸਾਰੇ ਝੂਮਰ ਨੇ, ਹਨਾ। ਤੇ ਜਿਹੜਾ ਆਪਾਂ ਲਾਉਣਾ, ਆਪਾਂ ਛੋਟਾ ਜਿਹਾ ਲਾਉਣਾ ਜਿੱਦਾਂ ਉਹ ਲੱਗਾ ਹੋਇਆ, ਠੀਕ ਆ। ਬਾਕੀ ਜਦੋਂ ਆਪਣੇ ਲੱਗ ਗਿਆ ਤੁਸੀਂ ਦੇਖ ਹੀ ਲੈਣਾ ਜੀ। ਦੋਸਤੋ, ਜਿਹੜਾ ਸਮਾਨ ਲੈਣਾ ਸੀ ਮਿਲ ਗਿਆ, ਬਹੁਤ ਪਸੰਦ ਆਇਆ ਤੇ ਬਹੁਤ ਵਧੀਆ ਲੱਗਾ ਮਿਲ ਕੇ। ਜੋ ਗੱਲ ਸੁਣੀ ਸੀ ਸ਼ੋਰੂਮ ਬਾਰੇ ਅੱਜ ਵਾਕਈ ਕਲੀਅਰ ਹੋ ਗਈ ਆ। ਸੋ ਵਧੀਆ ਲੱਗਾ। ਅਸੀਂ ਆਪਦੇ ਸਾਨੂੰ ਮੋਗਾ ਏਰੀਆ ਲੱਗਦਾ ਸਾਨੂੰ, ਅਸੀਂ ਮੋਗੇ ਦੇ ਏਰੀਏ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਸਾਨੂੰ ਪਤਾ ਨਹੀਂ ਸੀਗਾ ਕਿ ਇੱਥੇ ਇੰਨੀਆਂ ਵਧੀਆ ਚੀਜ਼ਾਂ ਮਿਲਦੀਆਂ ਨੇ। ਸੋ ਆਹ ਬਾਈ ਨੇ ਦੱਸ ਪਾਈ ਸੀ, ਕਹਿੰਦਾ ਬਈ ਇੱਥੇ ਵੀ ਬਹੁਤ ਵਧੀਆ ਸਮਾਨ ਮਿਲਦਾ। ਸੋ ਬਾਈ thank you ਤੁਹਾਡਾ
ਧੰਨਵਾਦ ਜੀ, ਜੀ ਆਇਆਂ ਨੂੰ ਜੀ, ਸਾਰੇ ਸਰੋਤਿਆਂ ਨੂੰ ਮੇਰਾ ਧੰਨਵਾਦ।
ਜੀ।
ਮੈਂ ਇੱਕ ਵਾਰ ਇਹੀ ਕਹੂੰਗਾ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਵੱਡਾ ਸ਼ੋਰੂਮ ਵੇਖ ਕੇ ਬਾਹਰੋਂ ਨਾ ਮੁੜੋ, ਅੰਦਰ ਜ਼ਰੂਰ ਆਓ।
ਹਾਂ, ਸਹੀ ਗੱਲ, ਆਪਾਂ ਅਕਸਰ ਹੀ ਡਰ ਜਾਂਦੇ ਇਹ ਗੱਲ। ਇਹ ਬਾਈ ਤੁਸੀਂ ਸਹੀ ਦਿਲ ਦੀ ਗੱਲ ਕਹੀ ਆ, ਆਪਾਂ ਅਕਸਰ ਹੀ ਡਰ ਜਾਂਦੇ ਆ, ਅਸੀਂ ਵੀ ਡਰ ਜਾਂਦੇ ਆ, ਹਨਾ।
ਬਿਲਕੁਲ
ਜਿਹੜੇ ਮੈਨੂੰ ਫੋਲੋ ਕਰਦੇ ਨੇ, ਵਿਸ਼ਵਾਸ ਕਰਦੇ ਨੇ, ਹਨਾ, ਤੇ ਜਿਹੜੇ ਮੇਰੇ ਵੀਡੀਓ ਦੇਖ ਕੇ ਆਉਣਗੇ, ਪਰ ਵਧੀਆ ਚੀਜ਼ ਦੇਣੀ ਹੈ, ਠੀਕ ਹੈ ਜੀ, ਲਾਂਭਾ ਨਾ ਆਵੇ।
ਸਰ, ਤੁਹਾਡਾ ਮਾਣ ਵੀ ਕਰਾਂਗੇ, ਤੁਹਾਡਾ ਮਾਣ ਵੀ ਕਰਾਂਗੇ।
ਜੀ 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 ਜੀ। ਠੀਕ ਆ, ਬਾਈ ਹੁਣ ਨੂੰ ਦੱਸ ਦਿਓ ਕਿ ਜੱਸ ਦੀ ਵੀਡੀਓ ਦੇਖ ਕੇ ਆਏ ਸੀਗੇ, ਠੀਕ ਆ।
ਓਕੇ, ਸਤਿ ਸ਼੍ਰੀ
ਤੇ ਬਾਈ ਹੁਣ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਕਰਨਗੇ। ਬਾਕੀ ਰੇਟ ਬਾਈ ਹੁਣ ਦਾ ਬਹੁਤ ਜਾਇਜ਼ ਆ। ਬਾਈ ਹੁਣ ਤੁਸੀਂ ਦੱਸ ਦਿਓ ਬਾਈ ਇੰਨੇ ਕੁ ਵਜੇ ਤੱਕ ਚੀਜ਼ ਲੈਣੀ ਹੈ, ਬਾਈ ਹੁਣੀ ਆਪੇ ਕਰ ਦੇਣਗੇ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਹਰੇਕ ਚੀਜ਼ ਮਹਿੰਗੀ ਚੀਜ਼ ਹੀ ਵਧੀਆ ਹੋਵੇ, ਆਪਾਂ ਆਪਦਾ ਬਜਟ ਦੇਖਣਾ, ਉਹਨਾਂ ਬਜਟ ਦੱਸ ਦਿਓ ਵੀ ਇੰਨੇ ਕੁ ਬਜਟ ਵਿੱਚ ਚੀਜ਼ ਲੈਣੀ ਆ। ਸੋ ਬਾਈ ਹੁਣੀ ਆਪਣੇ ਆਪ ਹੀ ਬਣਾ ਕੇ ਦੱਸ ਦੇਣਗੇ। ਚਲੋ ਠੀਕ ਆ ਬਾਈ ਜੀ, thank you so ਮੱਚ, ਵਧੀਆ ਲੱਗਾ ਤੁਹਾਨੂੰ ਮਿਲ ਕੇ।
ਓਕੇ ਭਾਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਆਇਆਂ ਨੂੰ, ਜੀ ਆਇਆਂ ਨੂੰ।
ਠੀਕ ਆ ਦੋਸਤੋ, ਚਲੋ ਆਓ ਫਿਰ ਹੁਣ ਘਰ ਦਾ ਕੰਮ ਸਵੇਰੇ ਕਰਨਾ ਸ਼ੁਰੂ ਆਪਾਂ। ਠੀਕ ਆ ਮਿਸਤਰੀ ਸਾਹਿਬ, ਓਏ ਕਿਵੇਂ ਆ ਫਿਰ? ਰਾਤ ਹੋ ਗਈ ਹੁਣ, ਫਿਰ ਕਿਵੇਂ ਫਿਰ ਕੌੜਾ ਕਾੜਾ ਤਾਂ ਨਹੀਂ ਕਰਨਾ ਮੂੰਹ?
ਠੀਕ ਆ ਵਧੀਆ। ਨਾ ਭਰਾ, ਚੱਲ ਚੱਲੀ, ਅੱਗੇ ਫੋਨ ਆਈ ਜਾਂਦੇ।
ਸੋਨੂੰ ਤਾਂ ਤੁਹਾਨੂੰ ਸਾਰਿਆਂ ਦਾ ਪਤਾ ਕਿ ਆਪਾਂ ਤਾਂ ਪੈਗ ਸ਼ੈਗ ਲਾਉਂਦੇ ਨਹੀਂ, ਮਿਸਤਰੀ ਵੀ ਨਹੀਂ ਲਾਉਂਦਾ, ਵੈਸੇ ਮੈਂ ਛੇੜਦਾ, ਮੇਰਾ ਸੁਭਾਅ ਆ। ਠੀਕ ਆ, ਤੇ ਸਵੇਰੇ ਫਿਰ ਉੱਠਣ ਸਾਰ ਹੀ ਆਪਾਂ ਫਿਰ ਲੱਗਣਾ ਸਮਾਨ ਸਮੂਨ ਸਾਰਾ ਜਿਹੜਾ ਆਪਾਂ ਲਿਆਂਦਾ ਪਿਆ ਅੱਜ ਲੈ ਗਿਆ ਇਹ ਬਾਈ ਨੇ ਲਾਉਣਾ। ਆਓ ਫਿਰ ਚੱਲਦੇ ਆ ਘਰੇ, ਜੁੜੇ ਰਹੋ ਸਾਰੇ ਜਣੇ। ਜਿਹੜੀ ਤੁਹਾਨੂੰ ਸਟਾਰਟਿੰਗ ਦੇ ਵਿੱਚ ਆਪਾਂ ਦਿਖਾਇਆ ਸੀ ਨਾ ਉਹ ਸੋਲਰ ਵਾਲੀਆਂ ਲਾਈਟਾਂ, ਬਾਈ ਨੇ ਆਨਲਾਈਨ ਪਹਿਲਾਂ ਮੰਗਾ ਚੁੱਕਿਆ ਸੀਗਾ ਤੇ ਉਦੋਂ ਇਹ ਕਹਿੰਦਾ ਮੈਨੂੰ ਇੱਕ ਪੰਜ ਸੌ ਦੀ ਮਿਲੀ ਸੀ।
ਪੰਜ ਸੌ ਦੇ ਹੈ ਜੋੜਾ ਸੀਗਾ, ਪਰ ਉਹਨਾਂ ਦੀ ਗੱਲਬਾਤ ਹੈ ਨਹੀਂ ਸੀ ਫਿਰ।
ਅੱਛਾ, ਉਹ ਖਰਾਬ ਹੀ ਹੋ ਗਿਆ ਹਨਾ ਲਾਈਟ।
ਤਿੰਨ ਤਿੰਨ ਕੁ ਮਹੀਨੇ ਮਸਾਂ ਚੱਲੀ
ਹਾਂ, ਉਹਦਾ ਨਾ ਦੂਜਾ ਲਾਈਟ ਵੀ ਬਹੁਤ ਜ਼ਿਆਦਾ ਘੱਟ ਸੀਗੀ। ਇਹ ਵਧੀਆ ਹੈ, ਵਧੀਆ ਹੈਗੀ ਚੀਜ਼। ਇਹ ਦੋ ਸੌ ਦੀ ਮਿਲੀ ਕਹਿੰਦਾ, ਨਾਲੇ ਆਪਾਂ ਅੱਖੀ ਵੇਖ ਕੇ ਮਜ਼ਬੂਤੀ ਦੇਖ ਲਈ ਤੇ ਆਨਲਾਈਨ ਤਾਂ ਕੰਮ ਆਈ ਹੋਈ ਜਾਂਦੇ ਨਾ।
ਇਹਦੇ।
ਇੱਕ ਚੀਜ਼, ਹਾਂ ਹਾਂ ਬੋਲੀ ਬੋਲੀ।
ਤੇ ਇਹ ਉਹਦੇ ਚ ਇੱਕ ਬਲਬ ਸੀਗਾ ਯਾਰ, ਇਹ ਚ ਇੱਕ ਬਲਬ ਆ, ਵਧੀਆ ਲਾਈਟ ਆ, ਰੋਸ਼ਨੀ।
ਅੱਛਾ, ਹੂੰ,
ਉਹ ਕੱਲਾ ਚੈਨ ਵਾਲਾ ਦਾ ਕੰਮ ਸੀਗਾ ਯਾਰ, ਉਹ ਉਹ ਗੱਲ ਹੀ ਨਹੀਂ ਬਣੀ ਯਾਰ।
ਜੀ ਜੀ,
ਉਹਦੇ ਚ ਨਾਲ ਨਾ ਵੀ ਵਿਖਾਇਆ ਸਾਰਾ ਕੁਛ ਐ ਸੀਗਾ, ਸੈਂਸਰ ਆ, ਜੇ ਆਪਾਂ ਮੂਹਰੇ ਆਉਣੇ ਆ ਵੀ ਲਾਈਟ ਆਨ ਹੋ ਜਾਂਦੀ ਆ, ਤੇ ਉਹਦੇ ਚ ਹੈ ਹੀ ਨਹੀਂ।
ਹੂੰ ਹੂੰ, ਹੈ ਨਹੀਂ ਸੀ ਫੰਕਸ਼ਨ, ਦਿਖਾਇਆ ਹੋਊਗਾ ਨਾ, ਆਨਲਾਈਨ ਦਿਖਾਉਂਦੇ ਆ ਪਰ ਹੁੰਦਾ ਨਹੀਂ ਹੈਨਾ।
ਵਿਖਾਇਆ ਸੀਗਾ, ਉਹ ਹੈ ਨਹੀਂ ਸੀਗਾ।
ਠੀਕ ਆ,
ਤੇ ਇਹ ਹੁਣ ਅੱਖੀ ਵੇਖ ਕੇ ਹੁਣ ਤਾਂ ਲੈ ਲਿਆ ਮੈਂ, ਹੈ ਹੀ ਪ੍ਰਾਈਸ ਦੋ ਸੌ ਰੁਪਏ ਯਾਰ।
ਨਹੀਂ ਨਹੀਂ ਅੱਜ ਤਾਂ ਤੈਨੂੰ ਪੂਰਾ ਹੀ ਥੋਕ ਜੇ ਮਿਲ ਗਈਆਂ ਹੈ ਹੀ ਹੈ ਨਾ। ਉਹ ਤਾਂ ਮੈਨੂੰ ਹੁਣ ਪਤਾ ਲੱਗਾ ਮੇਰੇ ਵਾਲੇ ਖਾਤੇ 'ਚ ਦੋ ਲਾਈਟਾਂ ਘਰ ਵਾਸਤੇ ਲਈ ਬੈਠਾ ਹੈਂ, ਤੈਨੂੰ ਤਾਂ ਦੋ ਤੈਨੂੰ ਤਾਂ ਜਮੇ ਫ੍ਰੀ ਪੈ ਗਈਆਂ ਓਏ।
ਅਜੇ ਦੇਣੇ ਨਹੀਂ ਤੈਨੂੰ।
ਆਹੋ ਸਹੀ ਗੱਲ ਆ। ਉਹ ਨਹੀਂ, ਉਹ ਤਾਂ ਮੈਂ ਹਿਸਾਬ ਮੈਂ ਹੀ ਕਰਨਾ, ਤਾਂ ਮੈਂ ਕੱਟਣੇ ਨੇ ਕਿੰਨੇ ਕੱਟਣੇ ਆ। ਇਹਦਾ ਦਸਾਂ ਦਿਨਾਂ ਦਾ ਵਿਆਜ ਵੀ ਲੱਗੂ ਤੈਨੂੰ, ਵੇਖੀ ਗਾ ਮੈਂ ਤਾਂ ਕੱਢ ਲੂੰਗਾ ਤੇਰੇ ਕਾਰਡਾਂ 'ਚੋਂ। ਠੀਕ ਆ ਫਿਰ ਆਓ ਫਿਰ ਇਹ ਵਲੌਗ ਆ ਜਿਹੜਾ ਆਪਾਂ ਕੰਟ ਤੇ ਕਰਦੇ ਕੰਟੀਨਿਊ ਸਵੇਰੇ ਨਾਲ ਹੀ ਆਪਾਂ ਜੋ ਸਵੇਰੇ ਉੱਠਣ ਸਾਰ ਫੇਰ ਲੱਗਦੇ ਆ। ਇਹ ਦੁਨੀਆਦਾਰੀ ਆ, ਬਹੁਤ ਕੁਝ ਚੱਲਦਾ ਇੱਥੇ ਆਈ ਹੈ ਨਾ। ਤੇ ਸਮਾਨ ਸਾਡਾ ਅੱਧਾ ਬਾਹਰ ਆਇਆ ਪਿਆ। ਤੇ ਆਓ ਫਿਰ ਚੱਲ ਗਏ ਹੁਣ ਨਾ ਕੁਝ ਖਾ ਪੀ ਲਈਏ। ਅੱਜ ਰਾਤ ਦਾ ਖਾਣਾ ਮੇਰਾ ਤੇ ਮਿਸਤਰੀ ਦਾ ਬਾਹਰ ਆ।
ਹਾਂ।
ਲਾਈਟਾਂ ਲੈਣ ਤੋਂ ਬਾਅਦ ਜੀ ਆਪਾਂ ਪਹੁੰਚ ਗਏ ਆ ਇਸ ਟਾਈਮ ਹੁਣ ਵੋਲਟਨ ਵਾਲਿਆਂ ਦੇ, ਵੋਲਟਨ ਪੀਜ਼ਾ ਵਾਲਿਆਂ ਦੇ। ਅਸੀਂ ਅਕਸਰ ਹੀ ਇੱਥੇ ਆਉਣੇ ਆ ਤੇ ਨਾਲ ਸਾਡੇ ਮਿਸਤਰੀ ਸਾਹਿਬ ਆ। ਸੋ ਅੱਜ ਰਾਤ ਦਾ ਖਾਣਾ ਸਾਡਾ ਬਾਹਰ ਆ ਤੇ ਸਾਡਾ ਇੱਕ ਫੇਵਰੇਟ ਬੰਦਾ ਇੱਥੇ। ਕੀ ਹਾਲ ਬਈ? ਸਤਿ ਸ਼੍ਰੀ ਅਕਾਲ, ਕਿਵੇਂ ਆ? ਇਹ ਬਈ ਸਾਨੂੰ ਪੀਜ਼ਾ ਬਹੁਤ ਘੈਂਟ ਬਣਾ ਕੇ ਖਵਾਉਂਦਾ ਹੁੰਦਾ ਹਮੇਸ਼ਾ। ਆਓ ਆ ਚੱਲਦੇ ਆਪਾਂ ਅੰਦਰ।
ਅੰਦਰ ਐਂਟਰ ਹੋਣ ਸਾਰ ਬਹੁਤ ਘੈਂਟ ਆਪਣੇ ਗ੍ਰਾਫਿਕ ਮੱਥੇ ਲੱਗਦਾ, ਬਹੁਤ ਘੈਂਟ ਅੰਦਰਲਾ ਵਿਊ ਆ ਅਤੇ ਬੜੀ ਸ਼ਾਂਤੀ ਹੁੰਦੀ ਆ, ਮਿੰਨਾ ਮਿੰਨਾ ਮਿਊਜ਼ਿਕ ਚੱਲ ਰਿਹਾ ਹੁੰਦਾ ਅਤੇ ਘੈਂਟ ਘੈਂਟ ਇੱਥੇ ਚੀਜ਼ਾਂ ਮਿਲਦੀਆਂ ਨੇ ਜਿਹੜੀਆਂ ਆਪਾਂ ਡੇਲੀ ਆਪਾਂ ਜਦੋਂ ਵੀ ਆਪਣੀ ਫੈਮਿਲੀ ਨਾਲ ਬਾਹਰ ਜਾਂਦੇ ਹਾਂ, ਖਾਂਦੇ ਹਾਂ। ਕੇਕ, ਪੇਸਟਰੀਆਂ, ਬਰਗਰ, ਪੀਜ਼ੇ ਅਤੇ ਇੱਥੇ ਰੋਜ਼ ਨਾ ਰੋਜ਼ ਕੋਈ ਨਾ ਕੋਈ ਔਫਰ ਤੁਹਾਨੂੰ ਜ਼ਰੂਰ ਮਿਲੂਗੀ। ਵੋਲਟਨ ਪੀਜ਼ਾ ਪ੍ਰਤਾਪ ਰੋਡ ਦੇ ਉੱਪਰ ਆ। ਜਦੋਂ ਤੁਸੀਂ ਆਪਦੇ ਫੈਮਿਲੀ ਬੱਚਿਆਂ ਦੇ ਨਾਲ ਆਓ, ਕਈ ਵਾਰ ਤਾਂ ਔਫਰ ਹੁੰਦੀ ਹੈ, ਡੇਲੀ ਔਫਰ ਹੁੰਦੀ ਹੈ ਪੀਜ਼ੇ 'ਤੇ ਤਾਂ ਮੇਰੇ ਹਿਸਾਬ ਨਾਲ ਡੇਲੀ ਔਫਰ ਹੁੰਦੀ ਆ, ਇੱਕ ਨਾ ਇੱਕ ਫਰੀ ਪੀਜ਼ਾ ਹੁੰਦਾ। ਅਤੇ ਬਾਕੀ ਕਿਸੇ ਵੀ ਚੀਜ਼ ਦੇ ਡਿਸਕਾਊਂਟ ਅਲੱਗ ਅਲੱਗ ਦਿਨਾਂ ਦੇ ਹਿਸਾਬ ਨਾਲ ਚੇਂਜ ਹੁੰਦੇ ਰਹਿੰਦੇ ਆ। ਹੁਣ ਤੁਸੀਂ ਪਹਿਲਾਂ ਗ੍ਰਾਫਿਕ ਦੇਖੋ। ਮੈਂ ਕਿਤੇ ਵੀ ਜਾਂਦਾ, ਜਦੋਂ ਆਪਾਂ ਘਰੇ ਬਣਾ ਰਹੇ, ਮੈਂ ਦੇਖਦਾ ਹੁੰਦਾ, ਨੋਟ ਕਰਦਾ ਹੁੰਦਾ ਬਰੀਕੀ ਇੱਕ ਇੱਕ ਚੀਜ਼। ਅਤੇ ਬਾਈ ਨੇ ਬਹੁਤ ਧਿਆਨ ਦੇ ਨਾਲ, ਸਰਦਾਰ ਸਾਹਿਬ ਨੇ ਸਾਰਾ ਡੈਕੋਰੇਸ਼ਨ ਆਪ ਕਹਿ ਕੇ ਕਰਵਾਇਆ ਹੋਇਆ ਆਪਣਾ ਜਿਹੜਾ ਇਹ ਵੋਲਟਨ ਪੀਜ਼ਾ, ਠੀਕ ਆ, ਜਿਹੜਾ ਸ਼ੋਅਰੂਮ ਆ ਉਹਨਾਂ ਨੇ ਘੈਂਟ ਬਣਾਇਆ ਹੋਇਆ ਅਤੇ ਵਧੀਆ ਆਹ ਇੱਕ ਰੋਇਲ ਜੀ ਲੁੱਕ ਬੜੀ ਘੈਂਟ ਲੱਗਦੀ ਹੁੰਦੀ ਆ ਮੈਨੂੰ ਵੀ ਅਕਸਰ ਕਿ ਬਸ ਫਿੱਕੇ ਜਿਹੇ ਰੰਗ ਹੋਣ, ਹਰੇਕ ਚੀਜ਼ ਆਪਦੀ ਥਾਂ 'ਤੇ ਪਰਫੈਕਟ ਹੋਵੇ ਤਾਂ ਬਹੁਤ ਸੋਹਣੀ ਲੱਗਦੀ ਆ। ਬਾਕੀ ਆ ਜਿਹੜੀ ਹਰੇ ਬਾਈ ਮੱਥੇ ਲੱਗਦੀ ਤਾਂ ਬਾਹਲੀ ਜ਼ਿਆਦਾ ਸੋਹਣੀ ਆ, ਹੈ ਨਾ। ਬੇਸ਼ੱਕ ਆਰਟੀਫਿਸ਼ੀਅਲ ਆ, ਬਟ ਤੁਸੀਂ ਉੱਥੇ ਬੈਠੋਗੇ ਜਾ ਕੇ ਅਤੇ ਆਪਦੀ ਫੈਮਿਲੀ ਨਾਲ, ਹੈ ਨਾ, ਜਦੋਂ ਤੁਸੀਂ ਟਾਈਮ ਕੱਢੋਗੇ, ਇੱਕ ਬੜਾ ਸ਼ਾਂਤੀ ਮਿਲਦੀ ਆ ਉੱਥੇ ਆ ਕੇ। ਸੋ ਅੱਜ ਕਿਤੇ ਨਾ ਕਿਤੇ ਮੈਂ ਵੀ ਭੁਲੇਖਾ ਖਾ ਗਿਆ। ਬਾਈ ਹੋਰਾਂ ਨੂੰ ਕਿਹਾ ਵੀ ਇੱਕ ਇੱਕ ਰੋਲ ਕਰ ਦਿਓ, ਬਾਈ ਕਹਿੰਦੇ ਠੀਕ ਹੈ, ਇੱਕ ਇੱਕ ਰੋਲ ਕਰ ਦਿੰਦੇ ਹਾਂ। ਸੋ ਆਹ ਜਿਹੜਾ ਰੋਲ ਸਾਨੂੰ ਆਹ ਸਾਡੇ ਕੋਲੇ ਆਇਆ, ਇਹ ਹਜੇ ਇੱਕ ਰੋਲ ਹੀ ਆ। ਇੱਕ ਇੱਕ ਰੋਲ ਕਿਹਾ, ਜਾਣੀ ਕਿ ਸਾਡੇ ਕੋਲ ਇਹ ਅੱਧਾ ਅੱਧਾ ਰੋਲ ਹੀ ਆ ਅਤੇ ਬਾਈ ਹੁਣਾਂ ਨੇ ਇੱਕ ਇੱਕ ਰੋਲ ਕਰਤਾ ਜਿਹੜਾ ਕਿ ਇੱਕ ਇੱਕ ਫੁੱਟ ਦਾ ਸੀਗਾ ਅਤੇ ਇੰਨਾ ਕੁ ਜ਼ਿਆਦਾ ਸਵਾਦ ਸੀਗਾ, ਜਵਾੜੇ ਦੁਖਣ ਲੱਗ ਗਏ ਖਾਂਦਿਆਂ ਅਤੇ ਢਿੱਡ ਭਰ ਗਿਆ ਪਰ ਨੀਅਤ ਨਹੀਂ ਭਰੀ ਫਿਰ ਵੀ। ਬਟ ਸੱਤ ਵੀਹ ਗਿਆ। ਕਹਿਣ ਦਾ ਮਤਲਬ ਜਿਹੜੇ ਤੁਸੀਂ ਆਹ ਰੋਲ ਦੇਖ ਰਹੇ ਹੋ, ਇਹ ਦੋ ਦੋ ਰੋਲ ਸਾਨੂੰ ਇੱਕ ਜਾਣੇ ਨੂੰ ਆਏ ਨੇ, ਇਹ ਦੋਨੇ ਜੋੜ ਕੇ ਇੱਕ ਬਣਦਾ। ਅਤੇ ਮੈਨੂੰ ਭੁਲੇਖਾ ਲੱਗ ਗਿਆ ਸੀਗਾ ਦੋ ਜਾਣੇ ਸੀ, ਦੋ ਰੋਲ ਕਰਾਉਣੇ ਆ, ਬਾਈ ਨੇ ਦੋ ਰੋਲ ਕਰਤੇ ਅਤੇ ਇੰਨੇ ਘੈਂਟ ਸੀ, ਗੱਲਾਂ ਹੀ ਛੱਡ ਦਿਓ ਬਾਈ। ਜ਼ਰੂਰ ਪਹੁੰਚੋ ਇੱਕ ਵਾਰੀ ਤੁਸੀਂ ਉੱਥੇ।
ਲਓ ਵੀ ਦੋਸਤੋ, ਮੌਸਮ ਹੋ ਗਿਆ ਚੇਂਜ ਤੇ ਕਬੂਤਰ ਵੀ ਭੱਜ ਕੇ ਵੜ ਗਿਆ ਖੁੱਡੇ ਦੇ ਵਿੱਚ ਤੇ ਸਵੇਰੇ ਸਵੇਰੇ ਆ ਗਿਆ ਮੀਂਹ। ਟਾਈਮ ਵੱਜਿਆ ਸਵੇਰ ਦਾ ਛੇ ਤੇ ਮੋਕੋ ਵੀ ਅੰਦਰ ਹੋਇਆ ਖੜਾ ਭਿੱਜ ਕੇ। ਉਹ ਸ਼ੈਂਕੀ ਠੰਡਾ ਹੋ ਗਿਆ ਓਏ। ਆਪਾਂ ਤਾਂ ਕੱਲ ਏਸੀ ਲੈ ਕੇ ਆਂਦਾ ਸੀ ਓਏ, ਹੈਂ ਬਾਬੇ ਨੇ ਏਸੀ ਲਾਤਾ ਦੇਖ ਇੱਥੇ। ਜਿਹੜਾ ਕੁਦਰਤ ਵਾਲਾ ਏਸੀ ਹੈ ਨਾ, ਇਹਦਾ ਕੋਈ ਮੁਕਾਬਲਾ ਨਹੀਂ। ਕੱਲ ਤਾਂ ਐਂ ਲੱਗਦਾ ਜੇ ਨਾ ਲਾਇਆ ਤਾਂ ਕੋਈ ਫੁੜਕ ਜੂ ਉੱਤੇ ਮਿਸਤਰੀ, ਤੇ ਏਸੀ ਲਵਾਉਣਾ ਜ਼ਰੂਰੀ ਹੋ ਗਿਆ ਸੀਗਾ। ਖੜੇ ਪੈਰ ਮੈਂ ਦੁਬਾਰਾ ਮੋਗੇ ਗਿਆ, ਪਰ ਆ ਪਤਾ ਹੀ ਨਹੀਂ ਰੱਬ ਨੇ ਅੱਜ ਸਵੇਰੇ ਸਵੇਰੇ ਏਸੀ ਲਾ ਦੇਣਾ। ਗਰਮੀ ਕੱਲ੍ਹ ਅੱਤ ਦੀ ਗਰਮੀ ਸੀਗੀ, ਤਾਂ ਹੀ ਫਿਰ ਅੱਜ ਮੀਂਹ ਆ ਗਿਆ ਸਵੇਰੇ ਸਵੇਰੇ। ਬਹੁਤ ਜ਼ਿਆਦਾ ਗਰਮੀ ਸੀ ਕੱਲ੍ਹ। ਕਬੂਤਰ ਸਾਰੇ ਦਾਣੇ ਦੂਣੇ ਚੁੱਕ ਕੇ ਪਹਿਲਾਂ ਇੱਥੇ ਪਾਣੀ 'ਚ ਬੈਠੇ ਰਹੇ, ਜਿਵੇਂ ਮੀਂਹ ਹੁਣ ਤੇਜ਼ ਆ ਗਿਆ, ਹੁਣ ਖੁੱਡੇ 'ਚ ਚਲੇ ਗਏ। ਫਿਰ ਉਹਨਾਂ ਨੂੰ ਹੀ ਪਤਾ ਵੀ ਸਾਡਾ ਘਰ ਆ, ਹੁਣ ਅਸੀਂ ਅੰਦਰ ਜਾਣਾ ਆਪਦੇ, ਹਨਾ। ਤੇ ਪਹਿਲਾਂ ਨਹਾਉਂਦੇ ਸੀਗੇ, ਹੁਣ ਪਤਾ ਮੀਂਹ ਤੇਜ਼ ਹੋ ਗਿਆ, ਸਾਡਾ ਨੁਕਸਾਨ ਨਾ ਕੋਈ ਹੋ ਜਾਵੇ, ਭੱਜ ਕੇ ਅੰਦਰ ਵੜ ਗਏ ਸਾਰੇ ਜਾਣੇ।
ਗਾਵਾਂ ਆਪਣੀਆਂ ਬਾਹਰ ਹੀ ਆ, ਹੁਣ ਇਹ ਅੱਜ ਇੰਜੋਏ ਕਰਨਗੀਆਂ ਮੀਂਹ ਦਾ।
ਡਾਊਨ ਸੀਲਿੰਗ ਦਾ ਕੰਮ ਹੋ ਗਿਆ ਆਪਣਾ ਸ਼ੁਰੂ ਅਤੇ ਪਾਈਪਾਂ ਬਾਈ ਨੇ ਕੱਸਤੀਆਂ। ਉਸ ਤੋਂ ਬਾਅਦ ਆਪਣੇ ਆਇਆ ਬਿਜਲੀ ਵਾਲਾ ਮਿਸਤਰੀ, ਜੇ ਮਤਲਬ ਜਿਹੜੀਆਂ ਲਾਈਟਾਂ ਵਗੈਰਾ ਆਪਾਂ ਲਾਉਣੀਆਂ ਨੇ ਉੱਪਰ ਡਾਊਨ ਸੀਲਿੰਗ ਦੇ ਵਿੱਚ, ਉਹਦੀਆਂ ਉਹ ਸਪਲਾਈ ਵਗੈਰਾ ਕਰ ਰਿਹਾ। ਅਤੇ ਜਗ੍ਹਾ ਥੋੜ੍ਹੀ ਹੈ, ਜਾਣੀ ਕਿ ਸਾਰੇ ਮਿਸਤਰੀ ਹੀ ਇੱਥੇ ਆਉਣਗੇ। ਪੇਂਟ ਵਾਲਾ ਗਿਆ ਸੀਗਾ ਪਹਿਲਾਂ, ਉਸਾਰੀ ਵਾਲਾ ਗਿਆ ਸੀ, ਉਸ ਤੋਂ ਬਾਅਦ ਪੱਥਰ ਵਾਲਾ ਆਇਆ, ਪੱਥਰ ਵਾਲੇ ਤੋਂ ਬਾਅਦ ਫਿਰ ਆਇਆ ਪੇਂਟ ਵਾਲਾ, ਪੇਂਟ ਵਾਲੇ ਤੋਂ ਬਾਅਦ ਆਇਆ ਬਿਜਲੀ ਵਾਲਾ ਅਤੇ ਬਿਜਲੀ ਵਾਲੇ ਤੋਂ ਬਾਅਦ ਆਇਆ ਮਤਲਬ ਕਿ ਡਾਊਨ ਸੀਲਿੰਗ ਕਰਨ ਵਾਲਾ, ਹੈ ਨਾ। ਫਿਰ ਲੱਕੜ ਦਾ ਕੰਮ ਵੀ ਕਰਨਾ ਆਪਾਂ, ਬੇਸ਼ੱਕ ਕੰਮ ਥੋੜ੍ਹਾ ਆਹ ਓਨਾ ਹੀ ਕਰਨਾ ਪੈ ਜਾਣਾ ਆਪਾਂ ਨੂੰ। ਅਤੇ ਆਹ ਜਿਹੜਾ ਰੱਸਾ ਪੈਪ ਆ, ਇਹ ਸਾਰਾ ਉੱਤੇ ਹੀ ਆਪਾਂ ਵਿਛਾਉਣਾ, ਜਿਵੇਂ ਮਤਲਬ ਕਿ ਉੱਤੇ ਕੋਈ ਸੌ ਬਈ ਸਪਾਰਕ ਨਾ ਮਾਰ ਜੇ, ਹੈ ਨਾ, ਕਿਉਂਕਿ ਇਹਦੇ ਉੱਤੇ ਡਾਊਨ ਸੀਲਿੰਗ ਦੇ ਉੱਪਰ ਲਾਈਟਾਂ ਜੇ ਨੰਗੀਆਂ ਤਾਰਾਂ ਛੱਡਾਂਗੇ ਤਾਂ ਉਹ ਸਪਾਰਕ ਮਾਰ ਕੇ ਅੱਗ ਉੱਗ ਲੱਗਣ ਦਾ ਡਰ ਰਹਿੰਦਾ। ਇਸ ਕਰਕੇ ਆਪਾਂ ਪੱਕਾ ਕੰਮ ਕਰਾਂਗੇ, ਵਾਰ ਵਾਰ ਖੁੱਲ੍ਹਦਾ ਤਾਂ ਹੁੰਦਾ ਨਹੀਂ ਗਾ, ਹੈ ਨਾ। ਅਤੇ ਆਪਣੀ ਹੁਣ ਡਾਊਨ ਸੀਲਿੰਗ ਸ਼ੁਰੂ ਹੋ ਗਈ ਆ। ਸੋ ਦੋ ਪਲੇਟਾਂ ਲੱਗ ਚੁੱਕੀਆਂ ਅਤੇ ਮਿਸਤਰੀ ਨਾਲ ਦਾ ਬੰਦਾ ਅੱਜ ਆਇਆ ਨਹੀਂ, ਮਿਸਤਰੀ ਨੇ ਮੈਨੂੰ ਲਾ ਲਿਆ, ਕਹਿੰਦਾ ਚੱਲ ਆ ਜਾ, ਅਸੀਂ ਇਕੱਠੇ ਹੀ ਪੜ੍ਹੇ, ਇਕੱਠੇ ਹੀ ਰਹੇ ਹਾਂ, ਅਤੇ ਕਹਿੰਦਾ ਚੱਲ ਆ ਜਾ ਆਪਾਂ ਲਾਈਏ। ਅਤੇ ਦੇਖੋ ਇੰਨੀ ਕੁ ਛੱਤ ਲੱਗ ਗਈ ਹੈ ਅਤੇ ਲੁੱਕ ਚੇਂਜ ਹੁੰਦੀ ਆਉਂਦੀ ਆ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਮਰੇ ਦਾ ਨਕਸ਼ਾ ਹੌਲੀ ਹੌਲੀ ਚੇਂਜ ਹੋ ਜਾਣਾ, ਸਾਰਾ ਬਦਲ ਜਾਣਾ, ਹੈ ਨਾ। ਕੋਈ ਵੀ ਚੀਜ਼ ਆ ਕਿ ਲੱਗਦਾ ਪੈਸੇ ਲਾ ਕੇ ਹੀ ਬਣਦੀ ਆ, ਇੰਨੇ ਆਪਾਂ ਕਹਿ ਦਈਏ ਪੈਸੇ ਵੀ ਨਾ ਲੱਗਣ ਅਤੇ ਚੀਜ਼ ਸੋਹਣੀ ਬਣ ਜੇ, ਉਹ ਤਾਂ ਪੋਸੀਬਲ ਨਹੀਂ ਹੁੰਦਾ, ਕਿ ਥੋੜ੍ਹਾ ਬਹੁਤਾ ਤਾਂ ਫਿਰ ਖਰਚਾ ਤਾਂ ਫਿਰ ਹੁੰਦਾ ਹੀ ਆ, ਹੈ ਨਾ, ਕਿਉਂਕਿ ਕੰਮ ਵਾਰ ਵਾਰ ਤਾਂ ਹੁੰਦੇ ਨਹੀਂ। ਅਤੇ ਜਿਹੜਾ ਕੰਮ ਕਰ ਦਈਏ ਚੱਲ ਵਧੀਆ ਇੱਕ ਵਾਰੀ ਹੋ ਜੇ, ਹੈ ਨਾ, ਕਿ ਉਹਨੂੰ ਦੁਬਾਰਾ ਨਾ ਖੋਲ੍ਹਣਾ ਪਵੇ। ਹੁਣ ਜਿੱਦਾਂ ਉੱਪਰ ਲਾਈਟਾਂ ਆਪਣੀਆਂ ਫਿਟਿੰਗ ਕਰ ਰਿਹਾ, ਹੁਣ ਜੇ ਕੋਈ ਜੋੜ ਸਪਾਰਕ ਵੱਜ ਗਿਆ ਅਤੇ ਹੁਣ ਪੀ ਵੀ ਸੀ ਜਿਹੜੀ ਆਪਣੀ ਡਾਊਨ ਸੀਲਿੰਗ ਹੋਣੀ ਆ ਸਾਰੀ, ਉਹ ਥੋੜ੍ਹੀ ਆਪਾਂ ਇੰਨੀ ਖੋਲ੍ਹਾਂਗੇ, ਹੈ ਨਾ।
ਲਓ ਵੀ ਦੋਸਤੋ, ਏਸੀ ਵਾਲੇ ਵੀ ਅੱਜ ਆ ਗਏ ਲਾਉਣ ਆਪਣਾ, ਅੱਜ ਏਸੀ ਵੀ ਲੱਗ ਜਾਣਾ ਤੇ ਕੱਲ੍ਹ ਦਾ ਗੱਡੀ ਦੇ ਵਿੱਚ ਹੀ ਪਿਆ। ਸੋ ਹੁਣ ਆਪਣੇ ਬਣਨੀ ਸ਼ੁਰੂ ਹੋ ਗਈ ਹੈ ਲੁੱਕ ਘਰ ਦੀ। ਬਾਈ ਹੋਰ ਲੇਟ ਗਏ ਤੁਸੀਂ ਬਹੁਤ ਅੱਜ ਵਾਰ ਹੈਂ, ਗਿਆਰਾਂ ਵਜੇ ਦਾ ਟਾਈਮ ਸੀ ਤੁਹਾਨੂੰ ਦਿੱਤਾ ਹੋਇਆ। ਸੋ ਅੱਜ ਗਿਆਰਾਂ ਵਜੇ ਏਸੀ ਲੱਗਣਾ ਸੀ ਆਪਣਾ ਤੇ ਸ਼ਾਮ ਦੇ ਛੇ ਵੱਜ ਗਏ ਆ। ਦੇਖੋ ਕਿੰਨਾ ਘੈਂਟ ਲੱਗਦਾ, ਨਾਲ ਹੀ ਬਣ ਗਿਆ ਸਾਰਾ, ਜਿਹੜਾ ਨਾਲ ਹੀ ਰਲਾਤਾ ਕਲਰ ਕਰਕੇ ਆਪਾਂ।
ਏਸੀ ਦਾ ਖੋਲ੍ਹ ਖਲਈਆ ਸ਼ੁਰੂ ਹੋ ਗਿਆ ਜੀ। ਹਿਟਾਚੀ ਕੰਪਨੀ ਦਾ ਆਪਾਂ ਏਸੀ ਲੈ ਕੇ ਆਂਦਾ ਅਤੇ ਦੇਖੋ ਇਹਦਾ ਕਿੱਦਾਂ ਆਉਂਦਾ, ਹੈ ਨਾ, ਕਿ ਕੀ ਰਿਸਪੌਂਸ ਆ। ਅਤੇ ਮਿਸਤਰੀ ਸਾਹਿਬ ਵੀ ਵੇਟ ਕਰ ਰਹੇ ਆ, ਉੱਤੇ ਘੋੜੀ 'ਤੇ ਚੜ੍ਹੇ ਹੋਏ ਆ ਕਿ ਕਦੋਂ ਏਸੀ ਚੱਲੇ, ਹੁਣ ਠੰਡੇ ਹੋਏ ਦੀ ਲਾਵਾਂਗੇ। ਛੱਤ ਆਪਣੀ ਇੰਨੀ ਕੁ ਲੱਗ ਗਈ ਆ ਅਤੇ ਬਾਰਡਰ ਬੂਡਰ ਰਹਿ ਗਿਆ। ਸੋ ਇੱਕ ਸਾਡੇ ਮਿਸਤਰੀ ਨੂੰ ਫੋਨ ਬਹੁਤ ਜ਼ਿਆਦਾ ਆਉਂਦੇ ਆ। ਅਤੇ ਏਸੀ ਆਪਣਾ ਖੁੱਲ੍ਹ ਗਿਆ ਅਤੇ ਏਸੀ ਦਾ ਰਿਮੋਟ ਬੜਾ ਘੈਂਟ ਲੱਗਾ, ਥੋੜ੍ਹਾ ਜਿਹਾ ਵੱਖਰਾ ਜਿਹਾ, ਵੱਡੀ ਸਾਰੀ ਡਿਸਪਲੇ ਆ ਉਹਦੀ। ਅਤੇ ਹੁਣ ਬਾਈ ਹੁਣੀ ਲੱਗੇ ਪਏ ਹੱਥੋਂ ਹੱਥੀਂ ਵੀ ਕਵੇਲਾ ਜਾਣਾ ਹੋ ਵੀ ਹੁਣ ਹੋ ਆ ਤਾਂ ਅਸੀਂ ਕਵੇਲੇ ਗਏ ਆ ਅਤੇ ਪਰ ਨਿਬੇੜ ਕੇ ਜਾਈਏ ਕੰਮ ਇਹਨਾਂ ਦਾ। ਲਓ ਜੀ, ਆਪਣਾ ਏਸੀ ਹੁਣ ਚੱਲਣ ਲਈ ਰੈਡੀ ਹੋਣ ਲੱਗਾ, ਬਲੋਅਰ ਟੰਗਿਆ ਗਿਆ ਅਤੇ ਹੁਣ ਉੱਪਰੋਂ ਫਿਟਿੰਗ ਕਰਨਗੇ ਬਾਈ ਹੁਣੀ। ਹੋ ਕਵੇਲਾ ਹੀ ਗਿਆ ਬਾਈ ਹੁਣਾਂ ਨੂੰ। ਸੋ ਬਾਈ ਛੇ ਵਜੇ ਆਏ ਆ ਅਤੇ ਮੰਨ ਕੇ ਚੱਲੋ ਵੀ ਘੰਟਾ ਡੇਢ ਘੰਟਾ ਫਿਟਿੰਗ ਦਾ ਐਸੇ ਹੀ ਲੱਗ ਜਾਂਦਾ ਅਤੇ ਘੰਟਾ ਡੇਢ ਘੰਟਾ ਇੱਥੇ ਲੱਗ ਜਾਣਾ। ਬਾਕੀ ਇੱਥੇ ਆਪਣੇ ਹਜੇ ਬਿਜਲੀ ਦੀ ਸਪਲਾਈ ਨਹੀਂ ਹੋਈਗੀ, ਉੱਪਰ ਲਾਈਟਾਂ ਲੂਟਾਂ ਕਿਤੇ ਨਹੀਂ, ਸਾਰੀ ਸਪਲਾਈ ਬੰਦ ਕੀਤੀ ਵੀ ਹੈ ਕਿਉਂਕਿ ਥਾਂ ਥਾਂ ਤਾਰਾਂ ਛੱਡੀਆਂ ਹੋਈਆਂ ਨੇ ਅਤੇ ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦਾ ਨੁਕਸਾਨ ਹੋ ਜੇ, ਹੈ ਨਾ, ਕਿਉਂਕਿ ਲਾਈਟਾਂ ਉੱਪਰ ਵੀ ਜਿਹੜੀ ਹੈਗੀ ਆ ਕਿ ਅਲਮੀਨੀਅਮ ਲੱਗਾ ਹੋਇਆ, ਉਹਦੇ ਨਾਲ ਕੋਈ ਤਾਰ ਮਾੜੀ ਸੰਪਰਕ ਕਰ ਗਈ ਅਤੇ ਸਾਰੀ ਛੱਤ ਦੇ ਵਿੱਚ ਕਰੰਟ ਆ ਜਾਣਾ। ਇਸੇ ਕਰਕੇ ਵੀ ਆਪਾਂ ਉੱਦਾਂ ਦੀ ਸਪਲਾਈ ਸਾਰੀ ਬੰਦ ਕਰਤੀ ਚੁਬਾਰੇ ਦੀ ਜਿੰਨੇ ਚਿਰ ਕੰਮ ਚੱਲਦਾ। ਇਹ ਤਾਂ ਹੁਣ ਏ ਸੀ ਆਪਾਂ ਕਿਹੜਾ ਡਾਇਰੈਕਟ ਲਾ ਕੇ ਚੈੱਕ ਕਰਾਂਗੇ। ਅਤੇ ਬਿਜਲੀ ਦੀ ਸਪਲਾਈ ਹੁਣ ਹੈ ਨਹੀਂ ਗੀ ਇੱਥੇ ਅਤੇ ਹਨੇਰਾ ਜਾਣਾ ਹੋ ਅਤੇ ਮਗਰੋਂ ਇੱਥੇ ਦਿਸਣਾ ਕੁਛ ਨਹੀਂ ਗਾ ਅਤੇ ਮੈਨੂੰ ਐਂ ਬਾਈ ਹੁਣੀ ਪਹਿਲਾਂ ਪਹਿਲਾਂ ਲਾ ਜਾਣ। ਆਹ ਦੇਖੋ, ਹੁਣ ਕਵੇਲਾ ਹੋ ਗਿਆ ਅਤੇ ਹੁਣ ਫੋਨਾਂ ਦੀਆਂ ਲਾਈਟਾਂ ਜਗਾਈਆਂ ਹੋਈਆਂ ਨੇ ਅਤੇ ਸਿੱਧੀ ਹੁਣ ਬੋਰਡ 'ਚੋਂ ਲਾਇਆ, ਪਰ ਬੋਰਡ ਹੁਣ ਮੇਰੇ ਹਿਸਾਬ ਨਾਲ ਉਹਨੇ ਇੰਨਾ ਚੱਕਣਾ ਨਹੀਂ ਹੈਗਾ ਲੋਡ, ਕਿਉਂਕਿ ਸਿੱਧੀ ਆਹ ਤਾਰ ਮਿਸਤਰੀਆਂ ਵਾਲੀ ਕੱਚੀ ਤਾਰ 'ਤੇ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਇਹ ਮੁਸ਼ਕਲ ਹੀ ਚੱਲੇ ਹੁਣ ਮੇਰੇ ਹਿਸਾਬ ਨਾਲ। ਕੱਲ੍ਹ ਨੂੰ ਹੁਣ ਫਿਟਿੰਗ ਕੇਰਾਂ ਆਪਣੀ ਹੋ ਗਈ ਹੈ, ਲੀਕਿੰਗ ਵਗੈਰਾ ਉਹਨਾਂ ਨੇ ਚੈੱਕ ਕਰ ਲਈ ਆ। ਲੀਕਿੰਗ ਚੈੱਕ ਹੋਣ ਤੋਂ ਬਾਅਦ ਜਦ ਲੀਕਿੰਗ ਦਾ ਹੀ ਹੁੰਦਾ, ਲੀਕਿੰਗ ਸੈੱਟ ਆ ਅਤੇ ਸਵੇਰੇ ਫਿਰ ਮਿਸਤਰੀ ਨੂੰ ਸੱਦੂਗਾ, ਉਹ ਤੋਂ ਆਪਾਂ ਫਿਰ ਇਹਦੀ ਇਹਨੂੰ ਕਿਰਾਂ ਚਾਲੂ ਚੱਲਦਾ ਕਰ ਲਾਂਗੇ ਏ ਸੀ ਨੂੰ ਆਪਣੇ ਨੂੰ।
ਲਓ ਵੀ ਦੋਸਤੋ, ਆ ਗਿਆ ਮਿਸਤਰੀ ਸਾਹਿਬ। ਕਿਵੇਂ ਮਿਸਤਰੀ?
ਠੀਕ ਆ, ਠੀਕ ਆ, ਆਹ ਕੱਟ ਦੀ।
ਤੇ ਏਸੀ ਵੀ ਆਪਣਾ ਮਿੱਤਰੋ ਚੱਲ ਪਿਆ, ਡਾਊਨ ਸੀਲਿੰਗ ਅੱਜ ਹੋ ਜੂ ਆਪਣੀ।
ਕਟਰ ਕਿਹੜਾ ਬਈ?
ਏਸੀ ਆਪਣਾ ਚੱਲ ਪਿਆ ਮਿੱਤਰੋ ਤੇ ਉੱਪਰਲਾ ਬਾਰਡਰ ਲੱਗਣਾ ਸ਼ੁਰੂ ਹੋ ਗਿਆ ਆ। ਸੈਂਟਰ ਲੱਗ ਗਿਆ ਸੀ, ਕੱਲ ਸ਼ਾਮ ਹੋ ਗਈ ਸੀ ਤੇ ਏਸੀ ਨੂੰ ਵੀ ਹਨੇਰਾ ਹੋ ਗਿਆ, ਰਾਤ ਚੈੱਕ ਨਹੀਂ ਹੋਇਆ, ਬਟ ਹੁਣ ਚੈੱਕ ਹੋਇਆ ਕਿਉਂਕਿ ਬਿਜਲੀ ਸਪਲਾਈ ਹੈ ਨਹੀਂ ਸੀ। ਕਿ ਆਪਾਂ ਆਰਜੀ ਚਲਾ ਲਿਆ, ਮਗਰੋਂ ਇਹਦੀ ਫਿਟਿੰਗ ਪ੍ਰੋਪਰ ਕਰਾਂਗੇ।
ਜਿੱਥੇ ਕੱਟ ਕਿੱਥੇ ਸੜਤਾ ਯਾਰ, ਐ ਕੀ ਕਹਿਣਾ।
ਕਟਰ ਕਟਰ ਤੁਹਾਡਾ ਮੈਂ ਹੀ ਕਰਨਾ ਭਾਊ।
ਬਾਈ, ਤੂੰ ਘੋੜੀ ਤੇ ਚੱਕ ਕੇ ਸਿੱਟਿਆ ਯਾਰ।
ਲੈ, ਏਸੀ ਉੱਤੇ ਕਟਰ ਕਿਵੇਂ ਜਾ ਵੜਿਆ ਦੱਸ?
ਉਹ ਵੇਖ ਯਾਰ, ਇਹ ਉੱਥੇ ਹੀ ਪਿਆ ਵਾ ਯਾਰ।
ਬਈ ਵੇਖੀ, ਕੁਰਸੀ ਤੇ ਚੜ ਕੇ ਯਾਰ।
ਹੈ ਇਹ ਠੰਡੇ ਥਾਂ ਕਿਤੇ ਮਿਸਤਰੀ ਸਾਡਾ ਖੜਾ ਸੀ ਏਸੀ ਦੇ ਕੋਲੇ, ਕਟਰ ਉੱਤੇ ਹੀ ਰੱਖਤਾ ਪਤੰਦਰ ਨੇ।
ਜਿਹੜਾ ਤੂੰ ਲੈ ਕੇ ਆਇਆ ਉਹ ਦੇ।
ਉੱਤੇ ਛਾਂਟ ਛੂਟ ਤਾਂ ਨਹੀਂ ਮਾਰਦਾ?
ਹਾਂਜੀ, ਹੁਣ ਰੂਮ ਦੇਖੋ ਜੀ ਆਪਣਾ ਰੈਡੀ ਹੋ ਚੱਲਿਆ, ਛੱਤ ਰੈਡੀ ਹੋ ਸਕੀ ਚਾਹੇ ਰੂਮ ਨਹੀਂ ਰੈਡੀ ਹੋਇਆ ਕਹਿ ਸਕਦੇ। ਆਪਣਾ ਜਿਹੜਾ ਸ਼ੋਅਰੂਮ ਦੀ ਛੱਤ ਆ ਜਿਹੜੀ, ਉਹ ਹੁਣ ਆਪਣਾ ਵੱਡਾ ਸਾਰਾ ਬਣ ਗਿਆ, ਇੰਨੇ ਲੱਗਣ ਲੱਗਾ। ਛੱਤ ਇੱਕ ਹੋ ਗਈ ਨਾ, ਉੱਪਰ ਜੋੜ ਜਾੜ ਪਾਇਆ ਸੀ ਸਾਰਾ ਖਤਮ ਹੋ ਗਿਆ ਅਤੇ ਦੇਖੋ ਕਿੰਨਾ ਸੋਹਣਾ ਲੱਗਦਾ। ਅੱਜ ਲੁੱਕ ਜਾਣੀ ਸਾਰੀ ਫਾਈਨਲ, ਅੱਜ ਛੱਤ ਤਾਂ ਹੋ ਜੂਗੀ ਸ਼ਾਮ ਤੱਕ। ਅਤੇ ਛੱਤ ਦਾ ਕੰਮ ਥੋੜ੍ਹਾ ਜਿਹਾ ਜ਼ਿਆਦਾ ਆ ਕਿਉਂਕਿ ਹਰੇਕ ਸਮਾਨ ਤਾਂ ਲਾਉਣਾ ਕਰਨਾ ਟਾਈਮ ਜ਼ਿਆਦਾ ਲੱਗਦਾ, ਬਾਕੀ ਕੰਮ ਤਾਂ ਥੋੜ੍ਹਾ ਜਲਦੀ ਖਿੱਚਿਆ ਜਾਊਗਾ ਆਪਣਾ। ਸੋ ਮਿਸਤਰੀ ਨੂੰ ਹੋ ਗਿਆ ਸੌਖਾ ਅਤੇ ਮਿਸਤਰੀ ਸਾਡਾ ਇੰਨੀ ਗਰਮੀ ਮੰਨਦਾ, ਉਧਰੋਂ ਤਾਂ ਏ ਸੀ ਲਾਇਆ ਹੋਇਆ ਅਤੇ ਏ ਸੀ ਦੇ ਨਾਲ ਬਾਈ ਦਾ ਛੱਡਿਆ ਹੋਇਆ ਪੱਖਾ ਵੀ ਇੱਧਰ ਠੰਡੀ ਹਵਾ ਉੱਧਰ ਨੂੰ ਵੀ ਜਾਵੇ, ਅਤੇ ਬਾਈ ਨੇ ਦਰਵਾਜ਼ੇ ਦਰਵੂਜੇ ਲਾ ਕੇ ਕਰ ਲਿਆ ਬੰਦ ਰੂਮ ਨੂੰ।
ਤੇ ਸੰਗਲੀ ਸੁੰਗਲੀ ਆ ਲਾਈ ਪਈ ਸਾਰੀ। ਜਿਵੇਂ ਜਿਵੇਂ ਆਪਣਾ ਅੱਗੇ ਅੱਗੇ ਕੰਪਲੀਟ ਹੁੰਦਾ ਜਾਂਦਾ ਤਾਂ ਹੌਲੀ ਹੌਲੀ ਵਧੀਆ ਕਮਰਾ ਸੋਹਣਾ ਲੱਗਣ ਲੱਗ ਜਾਂਦਾ ਹਨਾ। ਤੇ ਹੁਣ ਛੱਤ ਦਾ ਬਾਰਡਰ, ਦੋਨੇ ਸਾਈਡ ਬਾਰਡਰ ਲੱਗ ਗਏ ਆ ਤੇ ਮਿਸਤਰੀ ਸਾਹਿਬ ਇੱਧਰਲੇ ਸਿਰੇ ਪਹੁੰਚ ਗਏ ਹੌਲੀ ਹੌਲੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਈਟਾਂ ਵਗੈਰਾ ਜਿਹੜੀਆਂ ਲਿਆਂਦੀਆਂ ਨੇ ਉਹ ਲਾਵਾਂਗੇ। ਲਓ ਵੀ ਦੋਸਤੋ, ਠੰਡੇ ਮੌਸਮ ਦੇ ਵਿੱਚ ਬੈਠਾ ਆਪਣਾ ਮਿਸਤਰੀ ਸਾਹਿਬ ਤੇ ਆਪਣੀ ਡਾਊਨ ਸੀਲਿੰਗ ਹੋ ਗਈ ਆ। ਸਿੰਪਲ ਸਿੱਧੀ ਜਿੱਦਾਂ ਸੀਗੀ ਹੋ ਗਈ ਆਪਣੀ। ਹੁਣ ਇਹਦੇ ਵਿੱਚ ਥੋੜੇ ਜਿਹਾ ਡਿਜ਼ਾਈਨ ਬਾਈ ਪਾਊਗਾ। ਘੈਂਟ ਜੇ ਪਾ ਦੀ ਹੁਣ ਫਿਰ, ਥੂ ਥੂ ਨਾ ਕਰਵਾ ਦੀ ਹੁਣ ਕਿਤੇ ਹੈ।
ਯਾਰ ਥੋੜਾ ਪਿੱਛੇ ਨਹੀਂ ਕਰ।
ਬਣਾ ਦੇਗਾ ਨਾ ਪੂਰਾ ਜਾਈ ਦੀ ਗੱਲ ਹੂੰ।
ਮੈਂ ਕਾਪੀ ਚੱਕ ਕੇ ਲਿਆ ਬਾਈ ਉਹ ਪਰੇ।
ਮਿਸਤਰੀਆਂ ਦਾ ਨਖਰਾ ਬੜਾ ਹੋਇਆ ਪਿਆ ਉੱਚਾ। ਜਿਹਦੇ ਪਹਿਲੇ ਦਿਨ ਚੜਿਆ ਨਾ ਆਪਾਂ ਚੱਲੇ, ਕਹਿੰਦਾ ਇੱਥੇ ਗਰਮੀ 'ਚ ਕਿਹੜਾ ਮਰੇ ਰੋਜ਼। ਮੈਂ ਕਿਹਾ ਜਾ ਨਾ, ਮੈਂ ਤੈਨੂੰ ਏਸੀ ਲਵਾ ਦੇਣਾ। ਸਹੀ ਹੈ ਨਾ, ਖੜੇ ਪੈਰੇ ਨੂੰ ਏਸੀ ਲਵਾ ਕੇ ਦਿੱਤਾ। ਹੁਣ ਮੈਂ ਯਾਰ ਲਾਉਣਾ ਹੀ ਹੈ ਜਦੋਂ ਦਸ ਦਿਨ ਪਹਿਲਾਂ ਕੀ ਤੇ ਬਾਅਦ ਚ ਕੀ ਕਿ ਨਹੀਂ ਬਈ। ਆ ਸਰਦਾਰ ਸਾਹਿਬ ਵੀ ਲੱਗੇ ਹੋਏ ਨਾਲ। ਹੁਣ ਛੋਟੇ ਛੋਟੇ ਜਿਨ੍ਹਾਂ ਵਿੱਚ ਆਪਾਂ ਹੈਂਗਿੰਗ ਲੈਂਪ ਲਾਉਣੇ ਨੇ, ਉਹ ਚੀਜ਼ਾਂ ਬਣ ਬਣ ਰਹੀਆਂ ਨੇ। ਪਤਾ ਨਹੀਂ ਮਿੰਟੋ ਮਿੰਟੀ ਵੱਢ ਕੇ ਉਹ ਮਾਰਦਾ, ਕਹੂਗਾ ਬਸ ਬਣ ਗਈ।
ਵੱਡੀ ਹੋਣਾ ਤੂੰ ਲਈ ਯਾਰ ਸਮਾਨ।
ਸਹੀ ਹੈ ਨਾ, ਦੋ ਗੇੜੇ ਮੋਗੇ ਦੇ ਅੱਜ ਫੇਰ ਲਵਾਤੇ ਆ। ਮੈਂ ਲਈ ਆ, ਕਹਿੰਦਾ ਮੈਂ ਦੱਸੀ ਜਾਊਂਗਾ ਤੈਨੂੰ।
ਮਾਈ ਦਾ WhatsApp ਹੀ ਦੱਸ।
ਇਹਦਾ ਘਰ ਵਾਲਾ ਬੰਦਾ ਆਵੇ ਕਹਿੰਦਾ ਵੀ ਬਸ ਕਰੋ, ਹੋਰ ਨਹੀਂ ਡਿਜ਼ਾਈਨ ਪਾਉਣਾ। ਮਿਸਤਰੀ ਨੂੰ ਲੋੜ ਨਹੀਂ ਪੈਂਦੀ, ਕਹਿੰਦੇ ਮਿਸਤਰੀ ਨੂੰ ਤਕਨੀਕ ਆਈ ਵੀ ਆ। ਉਹ ਬੰਦੇ ਦੇ ਗੇੜੇ ਹੀ ਇੰਨੇ ਲਵਾਉਂਦੇ ਆ ਨਾ, ਬੰਦਾ ਘਰ ਵਾਲਾ ਆਪ ਹੀ ਕਹਿੰਦਾ ਬਾਈ ਸਾਏਂ ਜੇ ਕਰਦੇ ਸਿੰਪਲ ਜੇ ਰਹਿਣ ਦੇ।
ਕਹਿ ਦਿੰਦਾ ਹੁਣ ਬਖਸ਼ ਦੋ ਅੱਗੇ ਥੋੜੀ ਮਾਰਦੇ।
ਅੱਜ ਦੀ ਦਿਨ ਤੀਜਾ ਬਾਈ ਕੋਲੇ ਨਹੀਂ। ਇਹ ਸਾਡਾ, ਅਸੀਂ ਇਕੱਠੇ ਪੜ੍ਹੇ ਆ, ਇਕੱਠੇ ਵੱਡੇ ਹੋਏ ਆ, ਇਕੱਠੇ ਹੀ ਕੁੱਟ ਖਾਂਦੇ ਰਹੇ ਆ, ਇਕੱਠਿਆਂ ਦੇ ਡੰਡੇ ਪੈਂਦੇ ਰਹੇ ਸਾਡੇ। ਸਹੀ ਆ ਨਾ? ਸੋ ਜਿਵੇਂ ਬਾਈ ਨੂੰ ਕਹੀਦਾ ਉਵੇਂ ਕਰ ਲੈਂਦਾ। ਤੇ ਆਹ ਆਪਾਂ ਸੰਗਲ ਲਵਾ ਲਿਆ ਉੱਪਰ ਇੱਥੇ ਸੈਂਟਰ ਦੇ ਵਿੱਚ। ਇਹ ਉਦੋਂ ਕੰਮ ਆਊਗਾ ਜਦੋਂ ਮਿਸਤਰੀ ਦਾ ਹਿਸਾਬ ਕਰਨਾ ਹੋਇਆ ਨਾ, ਪੈਸੇ ਪੂਸੇ ਦੇਣੇ ਹੋਏ। ਇਹ ਸੰਗਲ ਨਾਲ ਮਿਸਤਰੀ ਨੂੰ ਟੰਗਣਾ ਪੈ ਸਕਦਾ ਬਾਅਦ ਚ। ਇਹਨੇ ਸੰਗਲ ਪੱਕ ਮੋਟਾ ਪਵਾ ਲਿਆ। ਉਹ ਮਿਸਤਰੀ ਜਿਹੜਾ ਭਾਰਾ ਵਾਹਵਾ ਨਾ, ਠੀਕ ਆ। ਤੇ ਆਪਾਂ ਲਵਾਇਆ ਵਾ, ਮਜ਼ਾਕ ਨਾਲ ਰਹੇਗਾ ਮਜ਼ਾਕ। ਇੱਥੇ ਆਪਣਾ ਲੱਗੂਗਾ ਦੂਸਰਾ, ਕੀ ਕਹਿੰਦੇ ਹੁੰਦੇ ਆ, Jhoomer, Jhoomer ਲੱਗੂਗਾ।
ਤੂੰ ਮੈਂ।
ਦੋ ਪੱਖੇ ਆ ਗਏ। ਇੱਥੇ ਲਾਉਣੇ ਆ ਬਾਕਸ ਬਣਾ ਕੇ ਉੱਪਰ, ਜਿਹੜੇ ਉਹ ਬਾਈ ਬਣਾ ਰਿਹਾ। ਬਸ ਛੋਟੇ ਬਹੁਤ ਆ, ਬਾਹਲੇ ਜੋੜ ਜਣਾ ਬਹਿਣਾ ਨਾ, ਇੱਥੇ ਲਾਵਾਂਗੇ। ਫਿਰ ਬਾਕੀ ਜਿਵੇਂ ਜਿਵੇਂ ਤਿਆਰ ਹੋਈ ਆ ਤੁਹਾਨੂੰ ਰੋਜ਼ ਰੋਜ਼ ਦਿਖਾਈ ਜਾਂਦੇ ਆ ਆਪਾਂ।
ਹੁਣ ਆਵਾਜ਼ ਥੋੜੀ ਜਿਹੀ ਗੂੰਜਣੀ ਘਟ ਗਈ ਹੈ, ਪਹਿਲੇ ਦਿਨ ਤਾਂ ਬਹੁਤ ਜ਼ਿਆਦਾ ਗੂੰਜਦੀ ਸੀ। ਹੁਣ ਜਦੋਂ ਆਪਣੇ ਹੁਣ ਉਸ ਤੋਂ ਬਾਅਦ ਆਪਾਂ ਲੱਗਾਂਗੇ ਫਰੰਟ ਕੰਧ ਕਵਰ ਕਰਨ, ਉਸ ਤੋਂ ਬਾਅਦ ਕਾਬੋਰਡ ਬੰਨ੍ਹ ਕੇ ਆਪਣੇ ਇੱਥੇ ਗੱਲ ਕੰਧ ਹੈਗੇ ਘੋੜੀਆਂ ਕੋਲੇ ਤੇ ਦਰਵਾਜ਼ੇ ਅੱਜ ਮਿਸਤਰੀ ਨੇ ਲਾਤੇ ਆ। ਠੀਕ ਆ, ਮਿਸਤਰੀ ਨੇ ਦਰਵਾਜ਼ੇ ਮਾੜੇ ਜਿਹੇ ਕਹਿਣ ਤੇ ਉਦੋਂ ਹੀ ਲਾਤੇ। ਮੈਂ ਕਿਹਾ ਤੇਰੀ ਕੂਲਿੰਗ ਨਿਕਲ ਜਾਣੀ ਬਾਹਰ, ਨਹੀਂ ਗਰਮੀ ਆਊਗੀ। ਮਿਸਤਰੀ ਕਹਿੰਦਾ ਪਤਾ ਦਰਵਾਜ਼ੇ ਹੀ ਲਾਉਣੇ ਆ। ਸੋ ਦਰਵਾਜ਼ੇ ਕਰ ਲਏ ਬੰਦ, ਹੁਣ ਅੰਦਰੇ ਅੰਦਰ ਹੀ ਕੰਮ ਕਰੀ ਜਾਂਦੇ ਆਪਾਂ ਸਾਰੇ ਜਣੇ। ਇੱਕ ਚੀਜ਼ ਹੋਰ ਆ ਕਿ ਜਦੋਂ ਹੁਣ ਆਪਣੀ ਛੱਤ ਵਿੱਚ ਜੋੜ ਜਾੜ ਸਾਰੇ ਹਟ ਗਏ, ਹੁਣ ਇਹੀ ਰੂਮ ਵੱਡਾ ਲੱਗਣ ਲੱਗ ਗਿਆ ਆਪਾਂ ਨੂੰ, ਪੂਰਾ ਖੁੱਲਾ ਡੁੱਲਾ ਬਣ ਗਿਆ। ਪਹਿਲਾਂ ਇਹੀ ਛੋਟਾ ਲੱਗਦਾ ਸੀਗਾ, ਹੁਣ ਇਹ ਪੂਰਾ ਲੰਬਾ ਲੱਗਣ ਲੱਗ ਗਿਆ। ਆਹ ਹਜੇ ਆਪਾਂ ਆਰਜੀ ਚਲਾ ਲਿਆ ਏਸੀ ਕੇਰਾਂ ਤੇ, ਕਿਉਂਕਿ ਇਹ ਇਹਦੀ ਸਪਲਾਈ ਹੈ ਚਾਲੂ ਕਰਨ ਵਾਲੀ ਹੈ ਤੇ ਫਿਰ ਕੇਰਾਂ ਆਪਾਂ ਕੂਲਿੰਗ ਹੁੰਦੀ ਕਰ ਲਈ ਆਪਦੀ। ਬੋਰਡ ਬਾਰਡ ਲਮਕੀ ਜਾਂਦੇ ਆ ਸਾਰੇ, ਬੋਰਡ ਬਾਰਡ ਦੁਬਾਰਾ ਆਪਾਂ ਚੇਂਜ ਕਰਾਂਗੇ। ਇਹ ਪੁਰਾਣੇ ਟਾਈਮ ਵਾਲੇ ਜਿਹੜੇ ਬੋਰਡ ਲੱਗੇ ਸੀ ਉਹ ਲੱਗੇ ਹੋਏ ਆ, ਇਹਨਾਂ ਨੂੰ ਆਪਾਂ ਕੱਢ ਕੇ ਨਵੀਂ ਟੈਕਨੋਲੋਜੀ ਜਿਹੜੀ ਹੁਣ ਚੱਲਦੇ ਆ ਬੋਰਡ ਨੂੰ ਉਹ ਲਾਵਾਂਗੇ, ਇੱਥੇ ਲੈਂਪ ਵਗੈਰਾ ਲਾਵਾਂਗੇ। ਤੇ ਸਾਹਮਣੇ ਕੰਧ ਮੇਨ ਹੈਗੀ ਜੀ ਤੇ ਆਪਾਂ ਥੋੜ੍ਹਾ ਜਿਹਾ ਜ਼ੋਰ ਦੇਣਾ, ਦੇਖੋ ਕੀ ਬਣਦਾ। ਹੁਣ ਆਪਾਂ ਇਸ ਤੋਂ ਬਾਅਦ ਆਪਾਂ ਸਾਹਮਣੇ ਕੰਧ ਵੱਲ ਨੂੰ ਆਉਣਾ ਤੇ ਇੱਕ ਆਹ ਬੋਰਡ ਆਪਾਂ ਘੈਂਟ ਜੇ ਬਣਾਉਣੇ ਆ। ਤੇ ਇੱਥੇ ਆਪਣਾ ਲੱਗੂਗਾ ਫਰਾਂ ਸਾਹਮਣੇ ਸ਼ੀਸ਼ਾ, ਅੱਠ ਫੁੱਟ ਉੱਚਾ ਹੋਊਗਾ ਤੇ ਤਿੰਨ ਸਾਢੇ ਤਿੰਨ ਫੁੱਟ ਆਪਾਂ ਚੌੜਾ ਲਾਵਾਂਗੇ। ਬਾਕੀ ਲੂਫਰ ਲਾਫਰ ਲਾ ਕੇ ਹੁਣ ਦੇਖਦੇ ਹਾਂ, ਸਜਾਵਟ ਜਿੰਨੀ ਹੋਈ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਆ, ਬਾਕੀ ਮਿਸਤਰੀ ਮਾੜਾ ਸਮੱਤ ਬਖਸ਼ੇ ਮਿਸਤਰੀ ਨੂੰ ਬਾਬਾ, ਜੇ ਇਹਦੀ ਨਿਗਾਹ ਸਿੱਧੀ ਆ ਤਾਂ ਫਿਰ ਸਭ ਕੁਝ ਬਣ ਜੂ, ਜਿਹਨੇ ਕਹਿੰਦਾ ਨਹੀਂ ਬਣਨਾ ਨਾ ਫੇਰ ਨਹੀਂ।